ਸਤਿ ਸ੍ਰੀ ਅਕਾਲ ਜੀ। ਦੱਲੀਆਂ ਦੀ ਮੋਟਰ 'ਤੇ ਪਹੁੰਚੇ ਵੇ ਆ। ਅੱਜ ਤੁਹਾਨੂੰ ਦੱਲੀ ਦੇ ਬਾਈ ਨੂੰ ਮਿਲਾਉਂਦੇ ਆ, ਵੱਡੇ ਨੂੰ। ਨਾਲੇ ਉਰੇ ਜੀਰੀ 'ਚ ਕਹਿੰਦਾ ਪ੍ਰੋਬਲਮ ਆ ਗਈ, ਜੱਸਾ ਬਾਈ ਕਹਿੰਦਾ, ਦੇਖਦੇ ਆ ਕਿਆ ਹੋ ਗਿਆ, ਬਾਕੀ ਤੁਸੀਂ ਵੀ ਦੱਸਿਓ। ਕਿੱਧਰ ਆ? ਮਿਲੋ ਜੀ ਜੱਸੇ ਬਾਈ। ਜੱਸੇ ਬਾਈ, ਕਿਆ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਠੀਕ ਆ?
ਠੀਕ ਆ ਜੀ। ਆਹ ਦੇਖ ਯਾਰ, ਏਦਾਂ ਹੋ ਰਹੀ ਆ ਇਹ ਸਾਲੀ। ਲਾਗਾਂ ਲਾਗਾਂ ਨਾ, ਸਾਈਡਾਂ ਸਾਈਡਾਂ। ਆਹ ਦੇਖ ਲਾਗ ਲਾਗ। ਇਹ ਸਾਲੀ ਚੱਲੇ ਨਹੀਂ ਰਹੀ, ਪਤਾ ਨਹੀਂ ਕਿਆ ਬਿਮਾਰੀ ਕਿਆ ਨਹੀਂ।
ਇਹ ਕੱਲਾ ਹੀ ਕੱਲਾ ਡੱਕਾ ਖੜਾ ਹੈ ਨਾ, ਉੱਕਣੇ ਹੀ ਜਿੱਕਣਾ ਲਾਇਆ ਤਾਂ।
ਕੁਛ ਨਹੀਂ ਸਮਝ ਆਈ ਹੈਗੀ, ਕਈ ਦਿਨ ਤਾਂ ਮੈਂ ਵੀ ਦੇਖਦਾ ਏ।
ਹਾਂ।
ਪੱਟ ਕੇ ਵੀ ਦੇਖ ਲਈ ਮੈਂ। ਡੂੰਘੀ ਵੀ ਨਹੀਂ ਬਹੁਤੀ ਲੱਗੀ ਵੀ ਲੱਗਦੀ ਹੈਗੀ, ਜੇ ਆਪਾਂ ਡੂੰਘੀ ਲਾਈ ਹੋਈ ਲੱਗੀ ਹੋਈ ਆ ਇਹ। ਕੋਈ ਜੜ 'ਚ ਵੀ ਨਹੀਂ ਦਿਖਦਾ ਹੈਗਾ ਇਹਦੇ।
ਸਿਉਂਕ ਤਾਂ ਕਿਆ ਆਉਣੀ ਆਪਣੇ ਇੱਥੇ, ਸਿਉਂਕ
ਸਿਉਂਕ ਤਾਂ ਨਹੀਂ ਹੈਗੀ, ਸਿਉਂਕ ਤਾਂ ਕਦੇ ਆਪਾਂ ਨੇ ਉਹ ਕਰੀ ਓ ਨਹੀਂ ਹੈਗੀ। ਕੁਛ ਨਹੀਂ ਸਮਝ ਆਉਂਦੀ, ਇੱਥੇ ਤਾਂ ਜਾਂ ਤੋੜਦੇ ਐ ਟੁੱਟ ਜਾਂਦੀ ਆ।
ਹੈ ਵੀ ਕੁਛ ਨਹੀਂ ਦਿਖਦਾ ਵਿੱਚ, ਨਾ ਸੁੰਡੀ ਨਾ ਕੁਛ।
ਇੱਥੇ ਤੇ ਚੱਲੇ ਨਹੀਂ ਰਿਹਾ ਇਹਦਾ ਕੰਮ ਯਾਰ। ਸਮਝ ਨਹੀਂ ਆਉਂਦੀ।
ਡੱਕਾ ਤੁਰਿਆ ਹੀ ਨਹੀਂ ਇਹ।
ਹੁਣ ਆ ਵੀ ਤਾਂ ਬੂਟਾ ਹੀ ਆ ਨਾ, ਆਹ ਦੇਖ ਤਾਂ ਇਹਨੇ ਪੰਜ ਪੰਜ ਡੱਕੇ ਕਰ ਲਏ ਚ।
ਇਹ ਕੱਲਾ ਹੀ ਕੱਲਾ।
ਆਹ ਕੱਲਾ ਹੀ ਖੜਾ ਲੈ ਦੇ। ਫੇਰ ਆਹ ਥੋੜੇ ਜਿਹਾ ਕਿੰਨਾ ਕੁ ਡੂੰਘਾ ਲੱਗ ਗਿਆ, ਇੰਨਾ ਕੁ ਡੂੰਘਾ ਲੱਗਿਆ ਹੋਇਆ ਵਿੱਚ। ਦੂਆ ਵੀ ਕਿੰਨਾ ਡੂੰਘਾ ਲੱਗਿਆ ਹੋਇਆ, ਦੂਆ ਵੀ ਇੰਨੀ ਡੂੰਘਾ। ਬਸ ਆਹ ਦੇਖ, ਸਾਈਡ ਤੇ ਹੀ ਗਲੀ ਜਾਂਦੀ ਹੈ।
ਇਹ ਜਿਕਣਾ ਕਦੇ ਚੀਜ਼ਾਂ ਖਾਧੀ ਵੀ ਹੁੰਦੀਆਂ, ਐਂ ਲੱਗਦਾ।
ਖਾ, ਇੰਨੀ ਡੂੰਘੀ ਕਾਹਨੇ ਖਾ ਲਈ ਇਹ? ਆਹ ਦੇਖ, ਇੱਕਣਾ ਹੋਈ ਵੀ ਹੈ। ਸੁੰਡੀ ਵੀ ਕੋਈ ਦਿਖਦੀ ਹੈ ਇੰਨੀ। ਮੈਂ ਤਾਂ ਦੇਖਿਆ, ਮਹਾਂ ਕਲੋਰੀ ਪਾ ਕੇ ਦੇਖਦੇ ਆ।
ਹੈ ਵੀ ਖਾਸੀ ਉਹ ਖੇਤ ਦੇ ਗੱਭੇ।
ਆਹ ਸਾਈਡਾਂ ਸਾਈਡਾਂ ਬਹੁਤ ਹੈ, ਕਿਤੇ ਗੱਭੇ ਟਾਕੀ ਹੈ, ਕੋਈ ਸਾਈਡ ਪਰ ਆ, ਆਹ ਸਾਈਡ ਸਾਈਡ ਪਰ।
ਤੁਰੀ ਨਹੀਂ ਉੱਕਣਾ ਹਨਾ, ਨਹੀਂ 26 ਤਾਂ ਹਨੇਰੀ ਠਾਲਦੀ ਜਾਂਦੀ ਆ।
ਆਹ ਦੇਖ ਤਾਂ ਨਾਲ ਭਰਿਆ ਪਿਆ। ਸਮਝ ਨਹੀਂ ਆਉਂਦੀ ਹੈਗੀ।
ਨਾਲੇ 26 ਤਾਂ ਭੱਜਦੀ ਬਹੁਤ ਆ।
ਹਾਂ, ਹਾਂ।
ਆਹ ਦੇਖ ਲੈ ਡੱਕੇ ਉੱਕਣੇ ਖੜੇ ਕੱਲੇ ਕੱਲੇ।
ਸਾਈਡਾਂ ਸਾਈਡਾਂ ਦੇਖ ਲਾ, ਗੱਭੇ ਵਧੀਆ ਏ। ਪਤਾ ਨਹੀਂ ਇਹਨੂੰ ਕਿਆ ਬਿਮਾਰੀ ਆ, ਕਿਆ ਨਹੀਂ।
ਇਹ ਤਾਂ ਹੁਣ ਦੇਖ ਲੈ, ਹੋਏ ਵੀ ਪਲੇ ਪੱਤੇ ਆ ਦੇਖ।
ਹੁਣ ਜੇ ਆਪਾਂ ਮੰਨਦੇ ਆ ਵੀ ਭਾਈਆਂ ਨੇ ਉਹ ਕਰੀ ਆ, ਭਾਈਆਂ ਦਾ ਵੀ ਕਿਆ ਕਸੂਰ ਮੰਨੀਏ ਆਪਾਂ। ਆਹ ਡੱਕਾ ਠੀਕ ਆ, ਉਹ ਖਰਾਬ ਆ। ਉਹ ਠੀਕ ਆ, ਉਹ ਖਰਾਬ ਆ। ਜੇ ਫਾਂਟ ਹੋਵੇ ਫਿਰ ਸਿਰੇ ਤੱਕ ਹੋਵੇ।
ਹਾਂ, ਵੀ ਇੱਕ ਬੰਦੇ ਨੇ ਖਰਾਬ ਲਾਤੀ ਜੀ। ਹਾਂ। ਡੂੰਘੀ ਓ ਲਾਤੀ ਮੰਨ ਲਾ, ਫਿਰ ਤਾਂ ਸਾਰੇ ਡੱਕੇ ਲੱਗਣੇ ਚਾਹੀਦੇ ਤੇ ਲਾਈਨ ਵਾਲੇ।
ਉਹ ਵੀ ਨਹੀਂ ਲੋਟ ਲੱਗਦਾ, ਆਹ ਵੀ ਠੀਕ ਆ ਇੱਥੇ। ਆਹ ਦੇਖ ਲਾ, ਉਹ ਹੈ।
ਆਹ ਦੇ ਗੱਭੇ ਕਿੱਕਣਾ ਚੱਲਿਆ ਵਾ, ਇੱਕ ਬੂਝਾ ਐ ਤਕੜਾ।
ਬਿਮਾਰੀ ਹੈ।
ਕਿਹੜੀ ਬਿਮਾਰੀ ਹੈ ਪਤਾ? ਲੈ, ਹੁਣ ਬੋਲਦਾ ਨਹੀਂ। ਓ, ਕਿਹੜੀ ਹੈ ਇਹ? ਚੱਲ ਦਿਖਾ ਕੇ ਆ, ਉਹਨੂੰ ਕਹਿ ਦਿਖਾਇਆ ਬੂਟਾ ਪੱਟ ਕੇ। ਕੁਛ ਤਾਂ ਪਤਾ ਲੱਗੂਗਾ ਜੀ।
ਆਹੋ, ਨਹੀਂ ਫਿਰ ਕਲੋਰੀ ਚ ਪਾ ਕੇ ਦੇਖਦੇ ਆ ਜਾਂ 550 ਜਿਹੜੀ ਹੁੰਦੀ ਆ ਜੇ।
ਨਾਲੇ ਕਹਿੰਦਾ ਰੀਜੈਂਟ ਪਾਤੀ ਉਹਨੇ।
ਰੀਜੈਂਟ ਯਾਰ ਉਹਨੇ ਪਤਾ ਨਹੀਂ ਕਿਹੜੀ ਡੁਪਲੀਕੇਟ ਜੀ ਪਾਤੀ ਲਿਆ ਕੇ।
एक केरा में तो है नहीं।
ਇਹਦੇ ਚ ਵੀ ਹੈਗੀ, ਉਹ ਉਹਦੇ ਪਰਾਂ ਏ।
ਹਾਂ, ਇਹਦੇ ਚ ਵੀ ਹੈਗੀ ਕਿਤੇ ਕਿਤੇ।
ਘੱਟ ਆ, ਇਹ ਚ ਜ਼ਿਆਦਾ ਏ ਦੋਹਾਂ ਪਾਸੇ, ਉਹ ਉੱਥੇ ਆ।
ਰੀਜੈਂਟ ਚ ਵੀ ਇੰਨਾ ਸੁੰਡੀ ਮਾਰਨ ਦੀ ਸਮਰੱਥਾ ਹੁੰਦੀ ਨਹੀਂ ਨਾ ਹੈਗੀ।
ਹਾਂ, ਜਿੰਨੀ ਕਲੋਰੋ ਚ ਆ।
ਹਾਂ, ਕਲੋਰੋ।
अब ये थोड़ी ना बचेगा।
ਇਹ ਤਾਂ ਨਹੀਂ ਬਚਣਾ, ਆਹ ਡੱਕਾ ਕਿੱਥੇ ਬਚ ਜੂਗਾ?
दवाई पा लेवे।
ਆਹ ਡੱਕਾ ਕਿੱਥੇ ਬਚ ਜੂਗਾ ਹੁਣ ਲੈ।
ਇਹਨੇ ਹੁਣ ਡੱਕੇ ਨਾਲ ਕਿਆ ਹੋਣਾ ਇਹ?
ਆ ਇਹਦੇ ਲਾਗ ਵਾਲਾ ਇਹ।
ਜੇ ਇਹਦੇ ਵਿੱਚ ਡੱਕੇ ਨਵੇਂ ਸਿਰੇ ਲਵਾ ਦਈਏ, ਠੀਕ ਰਹੂਗੇ?
ਹਾਂ, ਲਵਾ ਦੇ, 26 ਤੇ ਚੱਲ ਪੈਣੀ।
ਆਹ ਪਨੀਰੀ ਤਾਂ ਖੜੀ ਹੋਵਾ ਦੋ ਚਾਰ ਗੁੱਟੀਆਂ।
ਹਾਂ।
ਚੱਲ ਕਹਿਣਾ ਪ੍ਰਗਟ ਨੂੰ ਵੀ।
ਕਹਿ ਦੇ, ਕਹਿ ਦੇ ਮੈਂ ਪੈਰ ਮਾਰ ਦੇ।
ਹੋਰ ਕਿਆ।
ਉਹ ਨਾ ਨਾ, ਇਹਦੇ ਪਰ ਦੱਬ ਦੇ ਇਹਨੂੰ ਵਿੱਚ, ਜਿਹੜੀ ਖਰਾਬ ਆ, ਜ਼ਰੂਰੀ ਬਾਹਰ ਛੱਡਣੀ ਆ, ਜੇ ਤੈਨੂੰ ਕੋਲ ਲਾਉਣੀ ਓ ਤਾਂ ਉਹਨੂੰ ਦੱਬ ਦੇ।
लगा के।
ਇਹਨਾਂ ਨੇ ਕਿਆ ਕਾਮਯਾਬ ਹੋਣਾ ਲੈ।
लगा के 5 किलो यूरिया में ना वो 505 वो पा देगा ना क्लोरो।
ਉਹ ਨਾ ਬੋਤਲ ਮਾ ਪਾ ਕੇ।
ਉਹ ਤਾਂ ਬੋਤਲ 'ਚ ਪਾ ਕੇ ਛਿੱਟਾ ਦੇ ਹੋ ਜਾਂਦਾ।
ਇਹਨੂੰ ਕਹਿਣਾ ਵੀ ਕੱਲ ਨੂੰ ਭਈਆ ਰੱਖ ਕੇ ਨਾ ਇੱਕ ਖੜੀ ਆ, ਉਹ ਕੱਟ ਲਾ। ਲੈਰੀ ਪਨੀਰੀ ਆ।
ਉਹ ਤਾਂ ਪਨੀਰੀ ਬਹੁਤ ਵਧੀਆ ਤੇਰੇ ਵਾਲੀ। ਐਂ ਵੀ ਨਹੀਂ ਕਹਿ ਸਕਦੇ ਵੀ ਸਪਰੇਅ ਵੱਜ ਗਈ, ਸਪਰੇਅ ਵੱਜਦੀ ਐ, ਬੂਟਿਆਂ ਪਰ ਵੀ ਵੱਜਣੀ ਸੀ।
ਸਪਰੇਅ ਤਾਂ ਮਾਰੀ ਓ ਨਹੀਂ ਹੈਗੀ ਡੋਲਾਂ ਪਰ।
ਚੱਲ ਜੇ ਬੰਦਾ ਮਾਰਦਾ ਵੀ ਆ।
ਸਪਰੇਅ ਤਾਂ ਮਾਰੀ ਓ ਨਹੀਂ ਹੋਣਾ।
ਆ ਦੇਖ, ਉਹ ਦੇ ਕਿੱਡਾ ਤੌੜ ਆ ਉੱਥੇ।
ਗੱਭੇ ਕਿੱਥੇ ਮਾਰ ਦੂੰਗੇ?
ਉਹੀ ਤਾਂ ਚੱਕਰ ਆ ਦੇ ਕਿੱਡਾ ਲੈ।
ਉਹ ਪਰਲੀ ਸਾਈਡ ਬਹੁਤ ਆ ਪਰਲੀ।
ਆ ਇੱਕ ਉਹੀ ਤਾਂ ਮੈਂ ਕਹਿੰਦਾ, ਇੱਕ ਤੇ ਇੱਕ ਬਿਮਾਰੀ ਆਉਂਦੀ ਆ।
ਦੇਖਿਆ ਮੈਂ। ਹਾਂ।
ਇਹ ਜ਼ਿਮੀਂਦਾਰਾਂ ਨੂੰ ਥੱਲੇ ਲਾਉਣ ਨੂੰ।
ਨਾ ਪਤਾ ਲੱਗ ਰਿਹਾ, ਦੇਖ ਲੈ।
ਉਧਰ ਰਾਜਾ ਕੇ ਦਿਖਾਉਂਦਾ ਤਾਂ ਕੱਲ, ਕਹਿੰਦਾ ਬੂਟੇ ਛੋਟੇ ਹੋਣ ਲੱਗ ਗਏ ਵਿੱਚ।
ਹਾਂ, ਨਹੀਂ, ਉਹ ਵੈਸੇ ਹਵਾ ਜੀ ਉਹ ਇੰਨੀ ਠੀਕ ਆ, ਉਹ ਬੂਟੇ ਛੋਟੇ ਨਹੀਂ ਹੈਗੇ।
ਹੈਗੇ ਜ਼ਰੂਰ ਆ, ਮੇਰੇ ਵੀ ਹੈਗੇ ਆ। ਪਤਾ ਕੀ ਗੱਲ ਆ? ਨਹੀਂ, ਉਹ ਜੇ ਹੈਗੇ ਵੀ ਆ ਤਾਂ ਪੰਜ ਸੱਤ ਕੁ ਆ ਕਿੱਲੇ ਦੇ।
ਕੱਲ ਉਹਨੇ ਮਰਖਈ ਸਾਹਿਬ ਨੇ ਪਾਈ ਹੋਈ ਸੀ ਪੋਸਟ, ਉਹ ਕਹਿੰਦਾ ਨਹੀਂ ਵੀ ਉਹ ਛੋਟੇ ਬੂਟੇ ਨਹੀਂ ਹੈਗੇ।
अभी लगा देगा ना, तभी लोट आएगा।
ਵੀ ਉਹ ਵੈਸੇ ਹੀ ਕੋਈ ਉਹ ਆ ਘਾਟ ਦੇ ਮਾਰੇ ਆ, ਊਂ ਬਿਮਾਰੀ ਨਹੀਂ ਹੈਗੀ।
ਉਹ ਬਿਮਾਰੀ ਹੁੰਦੀ ਫਿਰ ਤਾਂ ਖੇਤ ਦਾ ਖੇਤ ਅੱਗੇ ਦਬ ਜਾਂਦਾ ਤਾਂ।
ਹਾਂ, ਹਾਂ।
वो गब्बे का पूरा खत्म हो गया।
ਆਹ ਦੇਖ ਹੁਣ ਆਹ ਸਾਈਡ ਸਾਰੀ ਉਹ ਦੇਖਦਾ ਪਰਲੇ ਪਾਸੇ ਤੇ।
ਐ ਪਲੀ ਦਿਖਦੀ ਆ।
ਪੀਲੀ ਦਿਖਦੀ ਆ। ਤੇ ਡੱਕੇ ਚੱਲੇ ਨਹੀਂ ਰਹੇ ਇਹ।
ਉਹ ਦੇਖ ਕਿਹੜੇ ਹਿਸਾਬ ਗੱਲ।
ਹਾਂ।
ਚੱਲ ਉਹਨੂੰ ਕਹਿ ਦਿਖਾ, ਨਾਲੇ ਦਵਾਈ ਪਾ, ਕਲੋਰੋ ਪਾ ਕੇ ਵੀ ਦੇਖ ਲਵੇ ਹੁਣ ਕਰਨਾ।
ਆਹੋ, ਉਹੀ ਗੱਲ ਆ, ਪਾ ਕੇ ਨਾ ਡੱਕੇ ਨਵੇਂ ਸਿਰੇ ਲਵਾ ਦੇਣੇ ਨਾਲ ਨਾਲ।
ਹਾਂ।
ਇੱਥੇ ਲਵਾ ਦੇਣੇ ਇੱਕ ਭਈਆ ਰੱਖ ਕੇ।
ਪਹਿਲਾਂ ਦਵਾਈ ਪਵਾ ਦੇਵੇ ਖਾਸੀ।
ਹਾਂ।
ਹੁਣ ਇਹੀ ਕਰਨਾ ਪੈਣਾ, ਹੋਰ ਤਾਂ ਕੋਈ ਇਲਾਜ ਨਹੀਂ ਹੈਗਾ।
ਹੋਰ ਕਿਆ।
ਚੱਲ ਚਲੀਏ।
ਚਲੋ ਠੀਕ ਹੈ ਜੀ।
ਮਿਲੋ ਜੀ ਭੋਲੂ ਬਾਈ ਨੂੰ। ਬੂਟਿਆਂ 'ਚ ਰੇਹ ਲੱਗਿਆ ਹੋਇਆ ਪਾਉਣ ਹੈ ਨਾ, ਹੁਣ ਇੱਕ ਸਾਲ 'ਚ ਹੀ ਕਰ ਦੂੰਗਾ ਓਵਰ ਤੇ। ਹਾਂ।
ਗਡਾਈ ਗਡੂਈ ਕਰਾ ਦੇਣੀ ਭਈਆ।
ਥੋੜਾ ਜਿਹਾ ਕੱਚਾ ਜ਼ਿਆਦਾ, ਪੱਕਿਆ ਵਾ ਨਹੀਂ ਤੇ।
ਹਾਂ।
ਆ ਬੂਟਿਆਂ ਨੂੰ ਕਿਆ ਹੋ ਗਿਆ?
ਕਿਆ ਹੋ ਗਿਆ?
ਆਹਾ, ਸਾਰੇ ਹੀ ਟੇਢੇ ਹੋ ਗਏ ਇਹ। ਹਾਂ। ਹੈਂ? ਉਦੋਂ ਹਨੇਰੀ ਨੇ ਦੇਖ ਲਓ ਜੀ ਕਿੰਨੇ ਟੇਢੇ ਕਰਤੇ ਇਹ ਬੂਟੇ। ਸਾਰੇ ਹੀ ਲਾਈਨ, ਸਾਰੇ ਹੀ ਬੂਟੇ ਆ ਜਿੰਨੇ ਹੈਗੇ ਆ, ਸਾਰੇ ਟੇਢੇ ਕਰਤੇ। ਇਹ ਕਾਹਤੇ ਵੀ ਇਹ ਆਪਣੇ ਤਾਂ ਹੋਈ ਨਹੀਂ ਕੋਈ ਹੋਰ।
ਕਿ ਵੈਰਾਈਟੀ ਦਾ ਫਰਕ ਆ? ਕਿ ਵੈਰਾਈਟੀ ਦਾ ਫਰਕ ਆ?
ਵੈਰਾਈਟੀ ਦਾ ਵੀ 47 ਆ ਉਹ। ਵੈਰਾਈਟੀ ਦਾ ਵੀ ਫਰਕ ਹੋ ਸਕਦਾ।
ਹੁਣ ਤੇਰੇ ਨਹੀਂ ਟੇਢੇ ਹੋਏ ਆਹ? ਉਹ ਮੇਰੇ ਨਹੀਂ ਹੋਏ ਇੱਕ ਵੀ, ਸਾਹਮਣੇ ਦੇਖ। ਇਹਦੇ ਸਾਰੇ ਹੀ ਹੋ ਗਏ।
ਆ ਕੱਖ ਜਿਹਾ ਬਾਅਦ ਮੈਂ ਵੱਢ ਲਵਾਂ, ਸੋਚਦਾ ਸੋਹਣਾ ਜਿਹਾ।
ਵੱਢ ਲਾ।
ਵੱਢ ਲਵਾਂ। ਐ ਵੀ ਹੁਣ ਰੇਹ ਰੂ ਜਿਹਾ ਪਾਇਆ ਹੋਇਆ, ਫਿਰ ਅਗੇਤਾ ਬਰਸੀਨ ਪੀ ਜਾਂਦਾ ਦੋ ਤਿੰਨ ਕਿਆਰੇ।
ਨਾ ਨਾ, ਠੀਕ ਆ।
ਹਾਂ, ਪੱਤੇ ਪੁੱਤੇ ਜਿਹੇ ਝੜ ਜਾਂਦੇ ਆ।
ਰੇਹ ਤਾਂ ਪਾ ਲਾ।
ਹਾਂ।
ਕੁਛ ਨਹੀਂ ਕਹਿੰਦਾ, ਮੀਂਹ ਪਊਗਾ ਹੀ ਹੁਣ।
15-20 ਦਿਨ ਬਾਅਦ ਹੋ ਜਾਂਦੇ ਦੋ ਤਿੰਨ ਰੇੜੇ ਦੇ ਆ।
ਪਾ ਦੇ, ਪਾ ਦੇ, ਜਿਹੜੇ ਪੰਜ ਚਾਰ ਬੂਟੇ ਰਹਿ ਗਏ। ਇਹਨਾਂ 'ਚ ਵੀ ਪਾਤਾ?
ਹਾਂ।
ਇੱਧਰਲਿਆਂ 'ਚ? ਇਹਨਾਂ 'ਚ ਤਾਂ ਨਹੀਂ ਪਾਇਆ?
ਇਹਨਾਂ ਪਹਿਲਾਂ ਪਾਇਆ ਹੈਗਾ।
ਇਹੀ ਲਾਈਨ 'ਚ ਪਾਇਆ ਹੈ।
ਇਹ ਤਾਂ ਹੁਣ ਇਹਦੇ ਪਾਇਆ, ਪਹਿਲਾਂ ਪਾਇਆ ਉੱਥੇ ਖੜਾਤਾ ਤਾਂ ਪਿੱਛੇ ਹੀ। ਆਦਾ ਪਹਿਲਾਂ ਹਰੇਕ ਸਾਲ ਪਾਉਂਦਾ ਹੀ ਹੈ ਨਾ, ਵੀ ਤਾਂ ਹੁਣ ਜਾਣੀ ਮਤਲਬ। ਫੇਰ ਕਰਕੇ ਨਹੀਂ ਪਾਇਆ। ਨਹੀਂ ਤਾਂ ਸਾਰੇ ਹੀ ਭਰੇ ਪਏ ਮੈਂ ਉੱਪਰ ਵੀ ਹੇਠ ਵੀ।
ਨਾ ਨਾ, ਠੀਕ ਆ।
ਲੱਗੀ ਜਾਊਗਾ ਹੌਲੀ ਹੌਲੀ, ਦੇਸੀ ਰੇਹ ਆ ਇਹ।
ਇਹ ਤਾਂ ਹੈ ਉਹ।
ਹਾਂ।
ਜੱਸੇ ਦੇ ਧਾਨ ਬਹੁਤ ਉੱਥੇ ਖਰਾਬ ਜਿਹੇ ਹੋ ਗਿਆ ਉੱਥੇ।
ਕਿਆ ਹੋ ਗਿਆ?
ਸੁੰਡੀ ਜੀ ਨਹੀਂ ਖਾਲੇ, ਪਤਾ ਨਹੀਂ ਕਾਹਨੂੰ। ਇੱਕ ਇੱਕ ਡੱਕਾ ਰਹਿ ਗਿਆ।
ਦਵੇ ਦਵੇ ਜੇ ਹੈ। ਸੁੰਡੀ ਉਹ ਲੱਗ ਗਈ ਉਹਨੂੰ, ਗੌਰ ਨਹੀਂ ਨਾ ਇੰਨੇ ਕਰਦਾ ਉਹ ਇਹਨਾਂ।
ਇੱਕ ਇੱਕ ਡੱਕਾ ਰਹਿ ਗਿਆ।
ਹਾਂ, ਥੋੜੀ ਘੋਲ ਕਰੀ ਜਾਂਦਾ ਜਾਂ ਕੰਮ ਕਰਦਾ।
ਇੱਕ ਇੱਕ ਡੱਕਾ ਨਹੀਂ ਰਹਿ ਗਿਆ। ਚਾ ਉਹ ਬਿਮਾਰੀ ਆ ਕੋਈ, ਦੇਖਦੇ ਆ ਹੁਣ, ਉਹਨੇ ਕਲੋਰੋ ਪਾਈ ਆ।
ਲੱਗੀ ਹੋਈ ਥੱਲੇ ਕੋਈ ਆ, ਬਹੁਤ ਵਿੱਚੋਂ ਨਹੀਂ ਆ ਕੋਈ ਹੋਊਗੀ ਤਾਂ।
ਕਲੋਰੋ ਪਾਈ ਆ।
ਕਲੋਰੋ ਪਾਈ?
ਪਾਉਣੀ ਅੱਜ ਕਹਿੰਦਾ।
ਰੇਤੇ ਰਲਾ ਕੇ, ਹੈਂ?
ਦੇਖਦੇ ਆ ਰੇਤੇ 'ਚ ਕਾਹਦੇ 'ਚ ਪਾਉਂਦਾ।
ਆਹ ਰੇਤੇ ਦੀ ਚੰਗੀ ਚ ਲੱਗਦੀ ਆ ਉਹ ਤਾਂ।
ਪਾ ਦੇ ਚੱਲ।
ਰੇਤੇ ਵੀ ਜ਼ਿਆਦਾ ਅਸਰ ਕਰਦੀ ਆ।
ਕੰਮ ਲੋਟ ਆ, ਰੇੜੇ ਭਰ ਕੇ ਨਾਲੇ ਰੇਹ ਕੱਢ ਦੇਣਾ, ਨਾਲੇ ਕੂਲਰਾਂ 'ਚ ਪਾ ਦੇਣਾ।
ਸਰੀਰ ਦੀ ਪ੍ਰੈਕਟਿਸ ਹੋ ਜਾਂਦੀ, ਗਰਮੀ ਗੁਰਮੀ ਆ ਜਾਂਦੀ ਹੈ।
ਆ ਤੇਰੇ।
ਹੁਣ ਕਿਹੜਾ ਟਰੈਲੀਆਂ ਕੱਢੀਆਂ, ਪਹਿਲਾਂ ਕੱਢਦੇ ਤੇ ਦੇਖ ਲੈ। ਲੱਗੇ ਰਹਿੰਦੇ ਤੇ।
ਨਾ ਨਾ, ਵਧੀਆ।
ਆਏਂ ਆ ਵੀ ਚੱਲ ਆਰਾਮ ਆ। ਐਂ ਆ।
ਚੱਲ ਨਿਬੇੜ ਦੇ। ਤਾਂ ਹੀ ਬੂਟੇ ਅਜੇ ਤਕੜੇ ਕਰੀ ਜਾਂਦਾ ਰੇਹ ਪਾ ਪਾ ਕੇ। ਹੈਂ?
ਪਤਾ ਕਿੰਨੇ ਚਿਰ ਦੇ ਆ?
ਮੈਂ ਦੇਖ ਲਏ।
4-5 ਤੇ ਮਹੀਨੇ ਦੇ ਆ ਇਹ।
ਆਹੋ, ਹੁਣ ਯਾਰ ਖੁਰਾਕ ਪੈਣੀ ਇਹਨਾਂ ਨੂੰ, ਹੋਣਾ ਹੀ ਇਹਨਾਂ ਨੇ। ਚੱਲ। ਲਓ ਜੀ, ਪਹੁੰਚੇ ਵੇ ਮੋਟਰ ਪਰ। ਮੀਂਹ ਸੰਭਾਵਨਾ ਹੋ ਰਹੀ ਆ ਨਾ ਬਾਈ?
ਗਰਮੀ ਬਹੁਤ ਹੈ।
ਗਰਮੀ ਤਾਂ ਹੈਗੀ ਆ, ਲੱਗਦਾ ਹੀ ਮੀਂਹ ਪਊਗਾ।
ਲੱਗਦਾ ਇੱਧਰ ਨੂੰ ਬੱਦਲ ਜਿਹਾ ਚੜ੍ਹਦਾ।
ਇੱਧਰ ਭਲਵਾਨ ਬੈਠਾ ਫੋਨ ਚਲਾਉਂਦਾ। ਹੋਰ ਭਲਵਾਨ ਕਿੱਦਾਂ?
ਵਧੀਆ ਜੀ।
ਕਿੰਨਵੀਂ ਚ ਹੋ ਗਿਆ?
ਅੱਠਵੀਂ ਚ।
ਅੱਠਵੀਂ ਚ ਹੋ ਗਿਆ ਫਿਰ ਤਾਂ।
ਕਿਹੜੇ ਸਕੂਲ ਵਿੱਚ ਆ?
ਅਕਾਲ ਅਕੈਡਮੀ ਕਮਾਲਪੁਰ।
ਅਕਾਲ ਅਕੈਡਮੀ ਚ ਕਮਾਲਪੁਰ। ਉਹੀ ਤਾਂ ਮੈਂ ਕਹਿੰਦਾ ਮੀਂਹ ਨੇ ਬੱਸ ਕਰਾਈ ਪਈ।
ਪਊਗਾ, ਅੱਜ ਤਾਂ ਪਊਗਾ, ਜਿੱਕਣਾ ਗਰਮੀ ਹੈ ਅੱਜ।
ਹੈਂ?
ਗਰਮੀ ਬਹੁਤ ਹੈ।
ਅੱਜ ਬਾਕੀ ਦੱਲੀਆਂ ਦੇ ਵੀ ਜੀਰੀ ਲਾ ਰਹੇ ਆ। ਅਖੀਰਲਾ ਖੇਤ।
ਆਹੋ, ਬਾਜਰੇ ਵਾਲਾ।
ਇੱਥੇ ਤਾਂ ਲਾਤਾ। ਚੌਂਤੇ ਰਹਿੰਦੇ ਆ ਹਲੇ 1.5 ਕਿੱਲਾ।
ਅੱਛਾ।
ਆ ਉਹਤੇ ਬਾਅਦ ਕਹਿੰਦੇ ਗੰਨਾ ਵੱਢਣਾ ਸ਼ੁਰੂ ਕਰੂੰਗੇ। ਅੱਛਾ। ਲੱਗੇ ਵੇ ਲਾਉਣ ਉੱਥੇ।
ਇਹੀ ਬਈ ਇਹ ਲਾਉਂਦੇ ਹੋਣੇ ਆ।
ਹਾਂ, ਇਹੀ ਲਾਉਂਦੇ ਆ।
ਅੱਛਾ।
ਆਪਣੇ ਵਾਲੇ ਤਾਂ ਫਿਰ ਲੰਘ ਗਏ ਤੇ ਪਹਿਲਾਂ ਲਾ ਕੇ।
ਅੱਛਾ।
ਹੁਣ ਇਹ ਲਾਉਣ ਲੱਗੇ ਵੇ ਆ।
ਕਿੰਨੇ ਬੰਦੇ ਆ?
ਬੰਦੇ ਚਾਰ ਪੰਜ ਹੈਗੇ। ਉਹ ਮੋਰ ਫਿਰਦਾ ਪੈਲ ਪਾਉਂਦਾ ਹੈ।
ਕਿੱਥੇ?
ਉਹ ਦੇਖ।
ਹਾਂ। ਜੀਰੀਆਂ ਹੋ ਜਾ ਉੱਥੇ ਗੰਨੇ ਦੇ ਨਾਲ ਨਿਸਰੀ ਹੋਈ ਆ ਪੁਰਾਣੀ ਜੀਰੀ ਉੱਥੇ ਜੀ। ਉਹ ਖਾਂਦੇ ਆ ਫਿਰ ਜੀਰੀਆਂ ਨੇ ਨਾ, ਉਹ ਖਾਣਾ ਹੈ, ਖਾਣਾ ਵੀ ਤਾਂ ਪੂਰਾ ਕਰਨਾ।
ਉਹ ਤਾਂ ਹੈ ਉਹ ਆ। ਗਰਮੀ ਨੇ ਬਸ ਕਰਾਈ ਪਈ।
ਹੱਦ ਤੇ ਵੱਧ।
ਇਹ ਤਾਂ
ਬੂਟੇ ਹੋ ਗਏ ਕਿ ਨਾ ਸਿੱਧੇ ਨਾਲੇ?
ਹੋ ਜਾਣੇ ਤੇ ਤੇਰੇ ਤਾਂ ਇੱਕ ਤੇ ਇੱਕ ਐਕਸਪੈਰੀਮੈਂਟ ਆ।
ਹਾਂ।
ਉਹ ਇੱਕ ਤੇ ਇੱਕ ਐਕਸਪੈਰੀਮੈਂਟ ਨਹੀਂ, ਵੀਰ ਦੀ ਬਾਸਮਤੀ ਲੋਟ ਆ ਗਈ।
ਬਾਸਮਤੀ ਤਾਂ ਤੇਰੇ ਵਾਲੀ ਵੀ ਲੋਟ ਆ।
ਨਹੀਂ, ਸਿੱਧੀ ਬਹੁਤ ਆ।
ਸਿੱਧੀ ਤਾਂ ਚੱਲ ਮੇਰੀ ਵੀ ਉਹ ਸਿੱਧੀ ਆ।
ਬਹੁਤ ਜ਼ਿਆਦਾ ਸਿੱਧੀ ਆ।
ਹਾਂ, ਪਤਾ ਨਹੀਂ ਕਾਹਤੇ ਸਿੱਧੀ।
ਕੱਲ੍ਹ ਤਾਂ ਜਗਦੀਪ ਕਹਿੰਦਾ ਤਾਂ ਵਾਹ ਦੇ।
ਲੈ।
ਲੈ ਕੇ।
ਬਹੁਤ ਵਧੀਆ ਇਹ।
ਮੈਂ ਕਿਹਾ ਚੱਲ ਖਾਣ ਨੂੰ ਤਾਂ ਹੋ ਹੀ ਜਾਣੀ।
ਨਾ ਨਾ, ਵਧੀਆ, ਤੇਰੀ ਵੀ ਤਾਂ ਬਹੁਤ ਵਧੀਆ ਹੈ, ਜਾਂ ਮੇਰੀ ਸਿੱਧੀ ਆ ਵਿੱਚ ਦੀ।
ਤਾਂ ਹੀ ਨਹੀਂ, ਮੇਰੇ ਦੀ ਬਹੁਤ ਸਿੱਧੀ। ਤਾਂ ਹੀ ਨਹੀਂ ਮੈਂ ਕਿਹਾ ਚੱਲ ਕੋਈ ਨਹੀਂ, ਖਾਣ ਨੂੰ ਹੋ ਗਈ, ਉਹ ਵੀ ਬਹੁਤ ਆ।
ਹੋ ਜਾਣੀ। ਆਇਆ ਹੁਣ ਉਹਨੇ ਹੌਲੀ ਹੌਲੀ ਉਹ ਹੋਊਗਾ ਡੱਕਾ, ਬੂਝਾ ਬਣਾ ਦੇਣਾ ਉਹਨੇ।
ਉਹ ਤਾਂ ਹੈਗਾ ਹੀ।
ਵਗੈਰਾ ਵਗੈਰਾ ਜਾਂ ਕੱਢਣਾ ਵਿੱਚ।
ਦੇਖ ਲੈ, ਪੱਤਾ ਵੀ ਨਹੀਂ ਹਿਲਦਾ।
ਲੈ ਦੇਖ ਤਾਂ ਇੱਧਰ ਬੱਦਲ ਆਇਆ ਬਸ ਘੰਟੇ ਤੱਕ।
<laughs>
ਜਿਹੜਾ ਗਰਮੀ ਆ, ਬਹੁਤ ਗਰਮੀ ਆ।
ਗਰਮੀ ਦਾ ਵੀ ਟਾਈਮ ਆ ਬਾਈ, ਪਰ ਐਂ ਵੀ ਤਾਂ ਭਾਦੋਂ ਦਾ ਮਹੀਨਾ ਹੁੰਦਾ ਅੱਗੇ।
ਮੈਂ ਬੰਨ੍ਹਾ ਦੇਵਾਂ ਕਿ ਹਲੇ ਅਟਕ ਜਾਵਾਂ?
ਹਲੇ ਮੇਰੇ ਤਾਂ ਬੰਨ੍ਹਣ ਨਹੀਂ ਆਉਂਦੇ।
ਨਾ, ਉਹ ਗੱਲ ਕਰਦਾ ਮੈਂ ਤਾਂ।
ਹਜੇ ਅਟਕ ਜਾ, ਜਿਹੜਾ ਛੋਟਾ ਗੰਨਾ ਫਿਰ ਵਿੱਚੇ ਘੁੱਟ ਹੋ ਜਾਣਾ।
ਐਂ ਆ, ਫਿਰ ਮੈਂ ਕਿਹਾ ਚੱਲ ਹਵਾ ਹੁਵਾ ਜੀ ਪਈ ਹੋਊ ਬੂਟਿਆਂ ਨੂੰ।
ਬੂਟਿਆਂ ਨੂੰ ਤਾਂ ਹਵਾ ਪਈ ਹੋ ਜਾਣੀ, ਬੂਟੇ ਤਾਂ ਉੱਪਰ ਲੰਘ ਗਏ ਗੰਨੇ ਤੇ ਕਿਤੇ।
ਉਹ ਕਈ ਬੈਣਾਂ ਵੀ ਆਉਂਦੀਆਂ ਰਾਤ ਨੂੰ ਆਇਆ।
ਬੈਣਾਂ ਨਹੀਂ ਆਉਂਦੀ, ਗੈਂ ਫਿਰਦੀ ਉਰੇ।
ਗੈਂ ਆ ਉਹ?
ਹਾਂ।
ਅੱਛਾ।
ਗੈਂ ਦੀਆਂ ਪੈੜਾਂ ਉਹ।
ਅੱਛਾ, ਅੱਛਾ।
ਹਾਂ, ਮੇਰੇ ਧਾਨਾਂ 'ਚ ਵੀ ਇੱਥੇ ਗਾਹ ਪਾਇਆ ਵਾ ਉਹਨੇ।
ਤੇਰੀ ਜੀ ਖਾਧੀ।
ਹਾਂ, ਉਹ ਜਿਹੜੀ ਕਾਲੀ ਜੀ ਗੈਂ ਨਹੀਂ ਫਿਰਦੀ, ਉਹ ਆਉਂਦੀ ਆ। ਗੰਨਾ ਤਾਂ ਹਲੇ ਬੰਨ੍ਹਣੇ ਵਾਲਾ ਹੈ ਨਹੀਂ। ਐਤਕੀ ਤਾਂ ਇੱਕ ਇਹ ਭੇਡ ਚਾਲ ਹੋ ਜਾਂਦੀ ਆ। ਹਾਂ। ਪਿਛਲੇ ਸਾਲ ਪਹਿਲੀ ਤੇ ਬਾਅਦ ਸ਼ੁਰੂ ਹੋਇਆ ਤਾ ਕੰਮ, ਪਹਿਲੀ ਦੇ ਗੇੜ 'ਚ। ਹਾਂ।
ਅੱਛਾ।
ਹੁਣ ਦੇਖ ਲੈ ਵੀ ਪਹਿਲੀ ਤੱਕ ਤਕਰੀਬਨ 15% ਨਿਬੜ ਵੀ ਗਿਆ। ਬਹੁਤ ਗੰਨਾ ਬੰਨ੍ਹ ਹੋ ਗਿਆ।
ਕਮਾਲ ਫਿਰ ਉਹ ਤਾਂ।
ਉਹ ਤਾਂ ਹਲੇ ਠਹਿਰ ਕੇ ਆ।
ਜੱਸੇ ਨੇ ਤਾਂ ਬਣਾਤਾ।
ਜੱਸੇ ਦੇ ਫਿਰ ਗੰਨਾ ਲੰਬਾ ਤਾ ਨਾ। ਮੈਂ ਵੀ ਬਣਾਤਾ, ਹੁਣ ਮੇਰੇ 24 ਵਾਲਾ ਕਿਹਾ ਦੂਆ।
ਫਿਰ ਜੇ ਸਾਲਾ ਗਿਰ ਗਿਆ, ਫਿਰ ਸਾਲਾ ਉਹ ਗੱਲ ਨਹੀਂ।
ਕਰੇ ਕਿਆ ਹੁਣ, ਜੇ ਛੋਟਾ ਬਣਾਉਂਦੇ ਤਾਂ ਵੀ ਪੰਗਾ ਏ, ਗਿਰਦਾ ਏ ਤਾਂ ਵੀ ਪੰਗਾ ਏ, ਸਾਰੇ ਪਾਸੇ ਨੂੰ ਪੰਗੇ ਹੀ ਪੰਗੇ ਆ। ਆਹ ਚੀਜ਼ ਹੋ ਜਾਂਦੀ ਆ ਨਾ।
ਬਣਾਉਣਾ ਤਾਂ ਪੈਣਾ ਹੀ ਆ।
ਨਾ ਨਾ, ਬਣਾਉਣਾ ਤਾਂ ਪੈਣਾ।
ਤੱਕ ਦੇਖ ਲੈਂਦੇ ਆ। ਐਂ ਆ ਵੀ ਮੀਂਹ ਮੂੰਹ ਜਿਹਾ ਪੈ ਗਿਆ ਨਾ, ਜੇ ਫਿਰ ਲੰਬਾ ਪਾ ਦਿੰਦੀ ਆ।
ਚਲੋ, ਹੁਣ ਐਂ ਆ, ਪਹਿਲਾਂ ਜਿਹੜਾ ਮੀਂਹ ਪਿਆ ਤਾਂ ਤਾਂ ਗਿਰਿਆ, ਜਦ ਪਹਿਲਾਂ ਖੇਤ ਗਲੇ ਵੀ ਨਹੀਂ ਤੇ। ਹੁਣ ਧਰਤੀ ਮੀਂਹ ਪੈ ਕੇ ਕੈੜੀ ਹੋ ਗਈ।
ਹਾਂ, ਇਹ ਤਾਂ ਹੈ।
ਸਾਰੇ ਪਾਣੀ ਕੇ ਸੈੱਟ ਜਾ ਹੋ ਜਾਂਦਾ, ਦੇਖਿਆ ਮੈਂ ਪਾਣੀ ਵਿੱਚ ਫੇਰ ਨਹੀਂ ਗੰਨਾ ਗਿਰਦਾ, ਜਦ ਪਾਣੀ ਲਾਇਆ ਵਾ ਤਾਂ। ਹੁਣ ਮੇਰ ਸਿੰਘ ਨੇ ਵੀ ਬੰਨ੍ਹਿਆ ਵਾ ਤਾਂ, ਮੈਂ ਬੰਨ੍ਹਿਆ ਵਾ ਨਹੀਂ ਤਾਂ, ਉਹਦਾ ਫੇਰ ਵੀ ਗਿਰ ਗਿਆ, ਮੇਰਾ ਘੱਟ ਗਿਰਿਆ।
ਤੇਰਾ ਘੱਟ ਗਿਰਿਆ।
ਖੱਤੀ ਮੇਰੀ ਜ਼ਿਆਦਾ ਗਿਰ ਗਈ, ਉਹਨੂੰ ਪਾਣੀ ਲੱਗਿਆ ਵਾ ਤਾਂ। ਖੱਤੀ ਸਾਰੀ ਉਹ ਗਿਰ ਗਈ ਜੀ, ਦੇਖ ਲੈ, ਮੈਂ ਚੱਕ ਕੇ ਬੰਨ੍ਹੀ।
5-7 ਦਿਨ ਲਿਖਾ ਦਿੰਦੇ ਆ।
ਜਾਂ ਫਿਰ ਜਮੀ ਥੱਲੇ ਤੇ ਬੰਨ੍ਹ ਹੋਵੇ।
ਹਾਂ।
ਥੱਲੇ ਤੇ ਬੰਨ੍ਹਣ ਨਾ ਤਾਂ ਏ।
ਉਹ ਐਂ ਆ ਵੀ ਇੱਕ ਰੇਹ ਰੂਹ ਜਿਹਾ ਪੈ ਜੂਗਾ, ਇੱਕ ਹਵਾ ਜੀ ਸਾਰੀ ਪੈਂਦੀ ਹੋ ਜੂਗੀ ਵਿੱਚ। ਐਂ ਹੋਰ
ਉਹ ਤਾਂ ਹੈ ਉਹ ਆ। ਚੱਲ ਚੱਲੀਏ।
ਆਹ ਗੰਨਾ ਦੇਖ ਲੈ ਕਿੱਕਣਾ 88 ਸਾਲਾ ਬਾਅਦ।
ਫਿਰ ਇਹ ਚੀਜ਼ ਇਹੀ ਜੀ ਆ ਇਹ।
ਨਾ ਗੌਰ, ਨਾ ਹੋਣਾ, ਧੌਰ ਸਾਰੀ ਜੀ ਜਮਾ ਹੀ ਨਹੀਂ ਕਰੀ ਦੇ।
ਇਹ ਮੋਟਾ ਨਹੀਂ ਹੁੰਦਾ।
ਹਾਂ।
ਜੇ ਮਾੜਾ ਜਿਹਾ ਮੋਟਾ ਹੋ ਜਾਵੇ ਨਾ, ਇਹਦੇ ਨਾਲ ਤਾਂ ਕੋਈ ਗੰਨਾ ਹੀ ਨਹੀਂ।
ਹਾਂ।
4 ਸਾਲ ਕਿਤੇ ਨਹੀਂ ਜਾਂਦਾ।
ਮੈਂ ਕਹਿੰਦਾ ਇੱਥੇ ਦੇ 40, 45, 50 ਭਰੀਆਂ ਹੋ ਗਈਆਂ ਹੋਣੀਆਂ।
ਉਹ ਤੇ ਬਾਅਦ ਨਾ ਇਹਨੂੰ ਕੋਈ ਬਿਮਾਰੀ ਆ, ਨਾ ਇਹਨੂੰ ਕੁਛ ਹੈਗਾ, ਇਹੋ ਜੀ ਚੀਜ਼ ਆ ਇਹ।
ਡੰਗਰਾਂ ਨੂੰ ਵੀ ਬਥੇਰਾ ਪਾਇਆ।
ਡੰਗਰਾਂ ਨੂੰ ਬਹੁਤ ਪੈਂਦਾ, ਐਤਕੀ ਤੇ ਪਰ ਨਾਲੋਂ ਵੀ ਵਧੀਆ। ਦੇਖ ਲੈ, ਨਾਲੇ ਸੋਕੇ ਚ ਤਾਂ।
ਸੋਕੇ ਵਿੱਚ ਤਾਂ ਜਮਾਂ ਹੀ ਰੱਖਿਆ ਐਤਕੀ ਪਾਣੀ ਬਸ ਕਦੇ ਲਾ ਤਾ, ਕਦੇ ਨਾ ਲਾਇਆ।
ਬਹੁਤ ਘੱਟ ਪਾਣੀ ਲਾਇਆ ਇਹਨੂੰ।
ਹਾਂ।
ਉਹੀ ਕਹਿੰਦਾ ਮੈਂ।
ਅਸਲ ਵੀ ਹੁੰਦਾ ਬਥੇਰਾ, ਗੰਨੇ ਗੁੰਨੇ ਬੀਜ ਲਵੇ ਨਾ। ਹੈਂ? ਬੂਟਿਆਂ ਵਿੱਚ ਸੱਚੀ।
ਬੂਟਿਆਂ 'ਚ ਇਹੀ ਬੀਜਿਆ ਵਾ ਮੈਂ ਤਾਂ।
ਹਾਂ, ਪਪੂਲਰ ਲਾਉਣੇ।
ਹਾਂ, ਪਪੂਲਰ ਵਾਲੇ 'ਚ। ਆ ਦੇਖ ਲੈ, ਮੂਢਾ ਦੇਖ ਲੈ ਕਿੰਨਾ ਵਧੀਆ ਖੜਾ ਲੈ। ਆ ਬੂਟਿਆਂ 'ਚ ਖੜਾ।
2 ਸਾਲ ਇਹ ਰੱਖ, ਇੰਨੇ ਨੂੰ ਹੋਏ ਜਾਣਾ।
ਐਨ ਪੂਰਾ ਤਕੜਾ। ਉਹ ਚਲੋ ਬੀਜੜ ਆਪਣਾ। ਉਹ ਤਾਂ ਕਣਕ ਦੇ ਵਿੱਚ ਤਾਂ ਥੋੜਾ ਜਿਹਾ ਪੰਗਾ ਹੋ ਗਿਆ, ਜੇ ਕਿਤੇ ਸਰੋਂ ਵਾਲਾ ਜਾਂ ਫੱਗਣ ਵਾਲਾ ਬੀਜਿਆ ਹੁੰਦਾ।
ਵਾਲਾ ਵੀ ਗੰਨਾ ਸੋਹਣਾ ਜਾਵਾਂ।
ਸਰੋਂ ਵਾਲਾ ਪਹਿਲਾਂ ਨਿਕਲਿਆ ਆਉਂਦਾ ਨਾ, 20-25 ਦਿਨ ਦਾ ਫਰਕ ਪੈ ਜਾਂਦਾ।
ਪੱਤਾ ਪੁੱਤਾ ਝੜ ਜਾਂਦਾ।
ਨਾਲੇ 25 ਦਿਨ ਦਾ ਫਰਕ ਪੈ ਜਾਂਦਾ। ਹੁਣ ਆ ਦੇਖ ਲੈ, ਐਨ ਪੂਰਾ ਤਕੜਾ ਹੋਇਆ ਵਾ।
ਪੂਰਾ।
ਆ ਪਤਾ ਨਹੀਂ ਕਾਹਦੇ ਕਿਤੇ ਕੁਛ ਗਿਰ ਗਿਆ, ਪਤਾ ਨਹੀਂ ਕਾਹਦੇ, ਖਰੇ ਸਪਰੇਅ ਵੱਜ ਗਈ ਇਹਦੇ ਉੱਪਰ।
ਸਪਰੇਅ ਕਰੀ ਹੋਣੀ ਉਹਨੇ।
ਮੈਂ ਤਾਂ ਕਰੀ ਨਹੀਂ ਇਹਦੇ ਉੱਪਰ। ਚੱਲ ਲੈ, ਹੁਣ ਥੋੜਾ ਤਕੜਾ ਆ। ਨਾਲੇ ਪਪੂਲਰਾਂ ਚ ਆ 2 ਸਾਲ ਦਿਆਂ ਚ ਐਤਕੀ ਵੇ।
ਵਧੀਆ ਗੰਨਾ ਹੈ। ਇਹਦੇ ਕਿ ਹਾਲੇ ਨਾ ਵੀ ਬਣਾਈ।
ਚਾਹੇ ਕੁਛ ਵੀ ਹੋਊਗਾ, ਡੰਗਰਾਂ ਦਾ ਕੰਮ ਆਊਗਾ ਹੀ। 2-3 ਮਹੀਨੇ ਮੇਰੇ ਐਨ ਕੱਢ ਦੇਣੇ ਇਹਨੇ ਡੰਗਰਾਂ ਨੂੰ।
ਵੱਧ ਕੱਢ ਦੇਣੇ।
ਬਾਕੀ ਗੱਡੀ ਭਰਾ ਦਾਂਗੇ ਟਾਲ ਨੂੰ। ਜਿੰਨਾ ਪੈ ਗਿਆ, ਪੈ ਗਿਆ ਡੰਗਰਾਂ ਨੂੰ। ਉਧਰ ਮੈਂ 38 ਬੀਜ ਬੈਠਾ ਤਾਂ ਮੈਨੂੰ ਪੱਟਣਾ ਪਿਆ।
ਨਾ, ਆਹ ਤਾਂ ਵਧੀਆ।
ਤਾਂ ਹੀ ਮੈਂ 88 ਬੀਜਿਆ ਵਾ, ਹੁਣ ਇਹ ਪੱਟਣਾ ਹੀ ਨਹੀਂ। ਮੈਂ ਤਾਂ ਸਲਾਹ ਐਤਕੀ ਵੀ ਰੱਖ ਲੈਣਾ ਜੇ ਰੱਖ ਹੋ ਗਿਆ।
ਵੀ ਰੱਖ ਲੈ।
ਕਣਕ ਇਹ ਆ, ਕਣਕ ਜਿੰਨਾ ਦਿਨ ਫੇਰ ਵੀ ਹੋ ਜਾਣਾ। ਉਹ ਬੂਟੇ ਤਾਂ ਹੋ ਜਾਣੇ।
ਬਾਜਰਾ ਵੀ ਬਥੇਰਾ ਹੋਇਆ ਹੋਇਆ ਤੇਰੇ ਤਾਂ ਪਰਲੇ ਪਾਸੇ।
ਗਿਰ ਗਿਆ ਸਾਰਾ ਹੀ, ਗਿਰ ਗਿਆ। ਹਾਂ। ਸਾਰਾ ਗਿਰਿਆ ਪਿਆ। ਪੰਗਾ ਗਿਰਨੇ ਦਾ ਏ। ਚੱਲ ਚੱਲੀਏ ਫਿਰ।
ਚੱਲ ਚੱਲੀਏ।
ਪਾਰਕ ਤਾਂ ਬਣਾ ਲਈ ਤੀ ਜੀ, ਪਰ ਇਹਦਾ ਲਾਉਣ ਦਾ ਪੰਗਾ ਹੋ ਗਿਆ। ਐਂ ਦੇਖਿਆ ਨਹੀਂ ਵੀ ਇਹਦੇ ਵਿੱਚ ਡਲੇ ਬਹੁਤ ਆ ਵਿੱਚ।
ਛੋਟੇ ਛੋਟੇ ਜੀ।
ਛੋਟੇ ਛੋਟੇ। ਜਦ ਤਾਂ ਉੱਪਰ ਦੇ ਸਮਾਨ ਕੋਠੇ 'ਤੇ ਥੱਲੇ ਕੇਰੀ ਗਏ, ਜਿੰਨਾ ਹੁੰਦਾ ਤਾਂ। ਐਂ ਤਾਂ ਉਦੋਂ ਖਿੱਚੀ ਵੀ ਬਥੇਰੀ ਮਿੱਟੀ, ਪਰ ਫੇਰ ਵਿੱਚ ਬਹੁਤ ਆ ਡਲੇ। ਹੁਣ ਇਹ ਸਾਰੇ ਚੁਗਣੇ ਪੈਣੇ, ਉਸ ਤੋਂ ਬਾਅਦ ਘਾਹ ਲਾਉਣਾ। ਦੇਖਦੇ ਆ, ਇਹਨੂੰ ਵੀ ਲਾਉਂਦੇ ਆ ਚੁਗਣ ਨੂੰ, ਟਾਈਮ ਨਿਕਲਦੇ ਵੀ ਬਹੁਤ ਆ ਰੂੜੇ।
ਬਰੀਕ ਬਰੀਕ ਜਿਹੇ ਆ ਜਮਾਂ ਹੀ।
ਉਹੀ ਜਿਹੜਾ ਕੰਮ ਚੱਲਦਾ ਤਾਂ ਜਿੱਕਣਾ ਇੱਟਾਂ ਤਾਰੀ ਗਏ ਉਰੇ, ਪਹਿਲਾਂ ਬਜਰੀ ਤਾਰੀ ਵੀ ਤੀ, ਬਜਰੀ ਤੇ ਆ ਗਏ। ਤੇ ਬੈਠ ਕੇ
ਦੋ ਵਾਰੀ ਮੈਂ ਚੁਗਤੇ, ਫੇਰ ਆ
ਦੋ ਵਾਰੀ ਹੋਰ ਚੁਗਦੇ, ਬਹੁਤੀ ਵਾਰੀ ਨਹੀਂ।
ਹਾਂ, ਦੋ ਵਾਰੀ ਗੁੱਡ ਵੀ ਦਿੱਤਾ ਇਹਨੂੰ।
ਆਪਾਂ ਗੁੱਡ ਕੇ ਚੁਗਾਉਣੇ ਆ।
ਹਾਂ, ਖੁਰਪੇ ਨਾਲ।
ਇਹਨੂੰ ਜਿਹੜਾ ਕੋਈ ਵੀ ਡਲਾ ਏ, ਆ ਦੇ। ਸਭ ਚੁਗਦੇ ਬੈਠ ਕੇ। ਬਸ ਤੇਰੀ ਡਿਊਟੀ ਇਹੀ ਆ। ਗੈਲ ਮੈਂ ਲੱਗ ਜੂੰਗਾ ਐਂ ਤਾਂ।
ਠੀਕ ਹੈ ਜੀ।
ਇਹਦੇ ਤੋਂ ਬਾਅਦ ਲਾਈਏ ਇਹਨੂੰ ਫੁੱਲ ਫਲ, ਨਾਲੇ ਲਾਈਏ ਵਿੱਚ ਜਿਹੜਾ ਉਹ ਤੇਰਾ ਘਾਹ ਲਾ ਦਈਏ।
ਫੁੱਲ ਲਾਉਣੇ, ਘਾਹ ਲਾਉਣਾ। ਹਲੇ ਗਮਲੇ ਵੀ ਲੈ ਕੇ ਆਉਣੇ।
ਕੱਲ੍ਹ ਨੂੰ ਗਮਲੇ ਵੀ ਲੈ ਕੇ ਆਉਂਦੇ ਆ ਜਾ ਕੇ।
ਫਿਰ ਗਮਲਿਆਂ ਦੇ ਬਾਅਦ ਫੁੱਲ ਵੀ ਲੈ ਕੇ ਮੰਗਾਉਣੇ ਪੈਣੇ ਕਿਸੇ ਤੇ।
ਤਾਂ ਕੋਈ ਨਹੀਂ, 6 ਮਹੀਨੇ ਇੱਕਣਾ ਰੱਖ ਲਈ ਤੇ ਬਾਅਦ ਫੁੱਲ ਪਾ ਲਈ।
ਹਾਂ।
ਗੱਲ ਦੀ ਗੱਲ ਹੀ ਦੱਸਿਆ ਵਾ ਉਹ।
ਲਾਉਣੇ ਤਾਂ ਹੈ ਜਦ ਇੰਨੇ ਗਮਲੇ ਲੈ ਕੇ ਆਉਣੇ।
ਕੋਈ ਨਹੀਂ, ਗਮਲੇ ਵਿੱਚ ਪਾ ਦੂੰਗੇ, ਲਿਆਉਂਗੇ ਉਹਨਾਂ ਨੂੰ ਵੀ ਫੁੱਲ। ਚੱਲ ਚੱਲਦੇ ਆ ਹੁਣ ਉੱਧਰ ਨੂੰ। ਮਿਲੋ ਜੀ ਮਿੱਠੂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਫਿਰ?
ਬਸ ਵਧੀਆ।
ਜੀਰੀ ਦੇਖਦਾ ਫਿਰਦਾ?
ਹੋਰ ਮਖਾਂ ਮੈਨੂੰ ਲੱਗਦਾ, ਮਖਾਂ ਬੂਟੇ ਜਿਕਣਾ ਬੂਝੇ ਛੋਟੇ ਰਹਿੰਦੇ ਹੁੰਦੇ।
ਛੋਟੇ ਨਹੀਂ ਹੈਗੇ, ਆਪਣੇ ਤਾਂ ਠੀਕ ਆ ਉਰੇ।
ਹਾਂ।
ਉਹ ਜੱਸਿਆਂ ਦੇ ਦੇਖ ਕੇ ਆਇਆ ਤਾਂ ਮੈਂ, ਹਾਂ। ਉੱਥੇ ਸੁੰਡੀ ਹੈਗੀ ਜਿੱਕਣਾ ਤੇਰੇ ਆ ਉਹ।
ਉਹੀ ਗੱਲ ਆ, ਮੀਂਹ ਪੈ ਜਾਵੇ ਯਾਰ ਤਾਂ ਹੀ ਲੋਟ ਆਉਣੀ ਆ।
ਮੀਂਹ ਕਰਕੇ ਹੀ ਜ਼ਿਆਦਾ ਹੋਈ ਪਈ ਆ।
ਗਰਮੀ ਦੇਖ ਲਾ
ਸੁੰਡੀ।
ਕਿਆ ਇਲਾਜ ਆ ਫਿਰ ਇਹਦਾ?
ਇਲਾਜ ਭੋਲੂ ਨੇ ਕਰ ਦਿੱਤਾ, ਰੀਜੈਂਟ ਪਾ ਦਿੱਤੀ ਉਦੋਂ ਕਿਲੋ।
ਰੀਜੈਂਟ ਨੇ ਕਿਆ ਕਰਨਾ?
ਹਾਂ, ਕਲੋਰੋ ਪਾ ਦੇਣੀ ਉਹਨੇ।
ਉਹ ਸੁੰਡੀ ਦੇ ਤਾਂ ਕਲੋਰੋ ਪੈ ਜੂਗੀ।
ਬਸ ਇਹੀ ਆ। ਹੁਣ ਇਹਨੂੰ ਆਪਾਂ ਛੋਟਾ ਬੂਝਾ ਥੋੜੋ ਕਹਿ ਸਕਦੇ ਆ।
ਆਹ ਤਾਂ ਚੱਲ ਉਹ ਆ।
ਉਹ ਛੋਟਾ ਰਹਿ ਗਿਆ ਇਹ ਖਰਾਕ ਕਰਕੇ।
ਮੈਂ ਕਈ ਉਧਰ ਵੀ ਦੇਖਿਆ ਉਦੋਂ ਲੋਕਾਂ ਦੇ, ਹਾਂ। ਕਿਤੇ ਕਿਤੇ ਹੈ ਸਾਲੀ ਪਹਿਲਾਂ ਵਾਲੀ ਜਿੱਕਣਾ ਪਹਿਲਾਂ ਨਹੀਂ ਤਾਂ ਆ ਗਿਆ 2 ਸਾਲ ਪਹਿਲਾਂ।
ਉਹ ਜ਼ਿਆਦਾ ਤਾਂ ਜਦ, ਹੁਣ ਥੋੜਾ ਜਿਹਾ ਹੈਗੀ ਜ਼ਰੂਰ ਆ, ਮੇਰੇ ਵੀ ਹੈਗੀ ਉਹ ਹੇਠਲੇ ਖੇਤ ਚ, ਗੱਭੇ ਆ ਖੇਤ ਦੇ।
ਕਿਤੇ ਕਿਤੇ ਆ।
ਹੈਗੀ ਜ਼ਰੂਰ ਆ, ਇੱਕ ਦੋ ਕੁ ਡੱਕੇ ਆ। ਬਾਕੀ ਅੱਜ ਬੈਂਕ ਗਿਆ ਤਾਂ ਉਹਨਾਂ ਨੇ ਲੁਝਾ ਲਿਆ ਤਾਂ।
ਕਿਆ ਹੋ ਗਿਆ?
ਕਹਿੰਦੇ ਕ੍ਰੈਡਿਟ ਕਾਰਡ ਲੈ ਜਾਓ ਜੀ।
ਕਿਹੜੇ ਬੈਂਕ ਵਾਲੇ?
HDFC ਵਾਲੇ।
ਹਾਂ।
ਚਾ ਕ੍ਰੈਡਿਟ ਕਾਰਡ ਮੈਂ ਲਿਆਇਆ, ਰੁਪਏ ਕ੍ਰੈਡਿਟ ਕਾਰਡ ਆਇਆ ਨਵਾਂ।
ਇਹਨਾਂ ਦਾ, ਹਾਂ।
ਹਾਂ, ਕਹਿੰਦੇ ਜਿੱਥੇ ਮਰਜ਼ੀ ਸਕੈਨ ਕਰੀ ਜਾਇਓ ਵੀ ਇਹ ਸਕੈਨ ਹੋਈ ਜਾਣਾ। ਹਾਂ, ਮੈਂ ਕਰਿਆ ਦੁਕਾਨ 'ਤੇ ਸਕੈਨ ਹੀ ਨਾ ਹੋਵੇ। ਮੈਂ ਫੇਰ ਚਲੇ ਗਿਆ ਬੈਂਕ 'ਚ, ਮੈਂ ਹੁੰਦਾ ਤਾਂ ਹੈ ਨਹੀਂ ਤੁਹਾਡਾ ਸਕੈਨ ਇਹ। ਕਹਿੰਦੇ ਇਹ ਦੁਕਾਨਾਂ ਪਰ ਹੋਣਾ, ਉਹ ਅਕਾਊਂਟ ਪਰ ਹੋਣਾ ਜਿਹੜਾ ਮਰਚੈਂਟ ਅਕਾਊਂਟ ਆਉਂਦਾ ਕੋਈ।
ਹਾਂ।
ਉਹਦੇ ਪਰ ਹੋਣਾ ਕਹਿੰਦੇ ਇਹ।
ਇਹ ਫਿਰ ਮੈਨੂੰ ਕੀ ਫਾਇਦਾ ਇਹਦਾ?
ਮੈਂ ਫਿਰ ਮੇਰੇ ਕਾਹਨੂੰ ਗਲ ਪਾਇਆ ਤੁਸੀਂ ਇਹ?
ਹਾਂ।
ਕਹਿੰਦੇ ਨਹੀਂ ਜੀ, ਲੋਟ ਆ, ਊਂ ਤਾਂ ਮੈਂ ਦੇਖਿਆ ਕਾਫੀ ਦੁਕਾਨਾਂ ਪਰ ਹੁੰਦਾ ਵੀ। ਅੱਜ ਫਿਰ ਮੈਂ ਕਰਿਆ ਟਰਾਈ, ਕਈਆਂ ਪਰ ਹੈ।
ਦੂਆ ਸਵਾਈਪ ਜੇ ਵਾਲਾ।
ਨਹੀਂ, ਨਹੀਂ, ਸਕੈਨ ਆ ਗੂਗਲ ਪੇ ਗੱਲ।
ਅੱਛਾ।
ਤਾਂ ਹੀ ਤਾਂ ਲੱਤਾ ਗੂਗਲ ਪੇ ਕਾ ਚੱਲਦਾ ਉਹ। ਬਸ ਗੂਗਲ ਪੇ ਕਾ ਸਿੱਧਾ ਸਕੈਨ ਕਰ ਦੇ, ਸਵੈਪ ਕਰਨੇ ਦੀ ਲੋੜ ਹੀ ਨਹੀਂ ਹੈਗੀ ਤੈਨੂੰ।
ਕਿੰਨੀ ਲਿਮਟ ਵਾਲਾ?
ਲਿਮਟ ਤਾਂ ਤੇਰੀ ਦੂਏ ਕ੍ਰੈਡਿਟ ਕਾਰਡ ਦੇ ਨਾਲੇ ਆ, ਉਹਦੇ ਗੈਲੇ ਅਟੈਚ ਹੋ ਗਿਆ। ਬਸ ਸਿਰਫ ਸਵੈਪ ਕਰਨਾ, ਮਤਲਬ ਉਹ ਕਰਨਾ, ਸੌਰੀ, ਸਕੈਨ ਕਰਨਾ।
ਉਹ ਹੈ ਤਾਂ ਫਾਇਦਾ ਜਿੱਕਣਾ ਕੋਈ ਚੀਜ਼ ਲੈਣੀ ਆ।
ਨਹੀਂ, ਸਕੈਨ ਵਾਲੇ ਦਾ ਬਹੁਤ ਫਾਇਦਾ। ਸਵੈਪ ਵਾਲਾ ਹਰੇਕ ਦੁਕਾਨ ਪਰ ਚੱਲਦਾ ਨਹੀਂ। ਹੁਣ ਮੈਂ ਆਹ ਚੱਕੀ ਪਰ, ਅੱਡੇ ਪਰ, ਲੱਕੀਆਂ ਕੋਲ, ਬਿੱਲੂਆਂ ਕੋਲ, ਕਿਸੇ ਕੋਲ ਸਵੈਪ ਨਹੀਂ ਚੱਲਦਾ। ਉਹ ਸਕੈਨ ਵਾਲਾ ਚੱਲਦਾ ਸਾਰਿਆਂ ਕੋਲ।
ਗੂਗਲ ਪੇ ਨਾਲ।
ਹਾਂ, ਗੂਗਲ ਪੇ ਗੈਲ ਆਪਣੇ ਜਿੱਕਣਾ ਮਰਜ਼ੀ ਪੇਮੈਂਟ ਕਰ ਦੇ।
ਇਹਦੇ ਜਦੇ ਦੇ ਦਿੰਦੇ ਆ, ਅਕਾਊਂਟ ਖੁਲਾ, ਦੂਏ ਦਿਨ ਕਹਿਣ ਲੱਗ ਜਾਂਦੇ ਵੀ ਆ ਜਾਓ ਬਾਈ, ਕ੍ਰੈਡਿਟ ਕਾਰਡ ਲੈ ਜਾਓ।
ਹਾਂ।
ਲੱਗੋ ਕਿਤੇ, ਕਿਸ਼ਤਾਂ ਕੁਸ਼ਤਾਂ ਭਰੋ ਨਾਲ ਦੀ ਨਾਲ।
ਬਾਹਰਲੇ ਮੁਲਕ ਵਾਲਾ ਕੰਮ ਹੈ ਇਹਨਾਂ ਦਾ।
ਬਸ, ਬਸ।
ਕਹਿੰਦੇ ਤੁਸੀਂ ਕਿਸ਼ਤਾਂ ਭਰਨੇ ਵਾਲੇ ਤਿਆਰ ਰਹੋ, ਬਾਕੀ ਜਿਹੜੀ ਮਰਜ਼ੀ ਲੈ ਲਓ।
ਹਾਂ।
ਹਾਂ। ਦੱਲੀ ਕਿਆ ਕਰਦਾ ਉਹ?
ਬਾਲਣ ਢਾਉਂਦਾ ਮੈਨੂੰ ਲੱਗਦਾ ਹੈ ਨਾ ਭਈਆਂ ਦਾ।
ਪਤਾ ਨਹੀਂ ਕਿਆ ਕਰਦਾ ਕਿਆ ਨਹੀਂ। ਆ ਬਾਲਣ ਆ। ਗਰਮੀ ਭੋਲੂ ਕਹਿ ਕੇ ਤਾਂ ਗਿਆ, ਮੀਂਹ ਪੈ ਜੂਗਾ ਘੰਟੇ ਤੱਕ ਕਹਿੰਦਾ।
ਮੈਨੂੰ ਲੱਗਦਾ ਨਹੀਂ ਮੀਂਹ ਪੈਂਦਾ।
ਹੈਂ?
ਪੈਂਦਾ ਲੱਗਦਾ ਨਹੀਂ।
ਲੱਗਦਾ ਨਹੀਂ।
ਗਰਮੀ ਖੜਿਆਂ ਨੂੰ ਆਉਂਦੀ ਐ, ਭਿੱਜ ਗਿਆ ਦੇਖ ਲੈ 2 ਮਿੰਟ।
ਸਾਰੇ ਹੀ ਇੱਕਣੀ ਬੁਰਾ ਹਾਲ ਗਰਮੀ
ਗੰਨੇ ਹੁਣ ਗੰਨੇ ਵੀ ਬਣਾਉਣੇ ਵਾਲੇ ਹੋ ਗਏ ਵਾ, ਹਨਾ।
ਦੇਖ ਲੈ ਬਰਸੀਨ ਵਾਲੇ ਖੇਤ ਦਾ ਕਿੰਨਾ ਫਰਕ ਆ।
ਜੀਰੀ ਤੇਰੀ ਊਂ ਵੀ ਕਾਲੀ ਹੋਈ ਵੀ ਆ।
ਬਰਸੀਨ ਵਾਲਾ ਖੇਤ ਆ ਸਾਰਾ ਹੀ।
ਤੇ ਗਾਹਾਂ ਨੂੰ ਪਹਿਲਾਂ ਬਰਸੀਨ ਬੀਜ ਲਿਆ ਕਰੀਏ।
ਬਈ ਕਰਨਾ ਬਰਸੀਨ ਬੀਜੋ ਵਿੱਚ।
ਮੈਂ ਕਹਿੰਦਾ 2 ਮਹੀਨੇ ਛਿੱਟਾ ਊਂ ਹੀ ਦੇ ਦਿਆ ਕਰੂੰਗੇ।
ਬਰਸੀਨ ਬੀਜੋ, ਵਿੱਚ ਵਾਹ ਦੋ।
ਉਹੀ ਕਹਿੰਦਾ ਵੀ ਛਿੱਟਾ ਊਂ ਹੀ ਦੇ ਦਿਆ ਕਰੂੰਗੇ ਮਈ ਚ, ਅਪ੍ਰੈਲ ਚ।
ਦੇਖ ਲੈ ਕਹੇ ਜੀ ਕਾਹਲੀ ਪਈ ਆ।
ਵੀ ਬੂਝਾ ਸੋਹਣਾ ਮਾਰਿਆ ਵਾ ਇਹਨੇ।
ਉਹੀ ਕਹਿੰਦਾ ਮੈਂ ਤੈਨੂੰ ਵੀ।
ਬੂਟੇ ਵੀ ਤੁਰ ਪਏ ਤੇਰੇ ਸੋਹਣੇ ਆ।
ਬੂਟੇ ਤਾਂ ਸੋਹਣੇ ਤੁਰੇ ਪਏ ਆ। ਆ ਭੋਲੂ ਦੀ ਰੀਸ ਥੋੜ੍ਹੀ ਹੋਣੀ ਸੱਤ।
ਲੈ।
ਲੈ ਕੇ ਦੇਖ ਲੈ।
ਦੇਖ ਲੈ ਉੱਡੇ ਹੋ ਆ, ਲਾ ਲਾ, ਮਿਲ ਲੈ ਬਰਾਬਰ।
ਮਿਲ ਲਾ।
ਦੇਖ ਲੈ।
ਦੇਖ ਲਈ। ਭੋਲੂ ਦੀ ਰੀਸ ਨਹੀਂ ਕਰਨੀ।
ਕ੍ਰੈਡਿਟ ਕਾਰਡ ਦਾ ਰੋਜ਼ ਹੀ ਫੋਨ ਆ ਜਾਂਦਾ ਹੈ। ਉਦਣ ਐਕਸਿਸ ਵਾਲਿਆਂ ਦਾ ਆਇਆ ਵਾ, ਇੰਨਾ 2.5 ਲੱਖ ਵਾਲਾ ਲੈ ਲਓ ਜੀ, ਫਲਾਣਾ ਲੈ ਲਓ ਜੀ। ਹਾਂ ਬਸ ਬਾਈ।
ਤਾਰਨੇ ਵੀ ਆ।
ਹਾਂ।
ਆ ਤਾਂ ਮੈਂ ਰੁਪਏ ਕਰਕੇ ਲਿਆਇਆ, ਮੈਂ ਕਿਹਾ ਚੱਲ ਸਕੈਨ ਹੋ ਜਾਂਦੇ ਆ, ਨਹੀਂ ਤਾਂ ਮੈਂ ਲੈਣਾ ਨਹੀਂ ਤਾਂ ਹੈਗਾ।
ਮਾਸਟਰ ਕਾਰਡ, ਰੂਪੇ, ਫਲਾਣਾ ਤਾਂ।
ਹਾਂ, ਉਹ ਹੈ ਫ੍ਰੀ ਆ। ਉਹ ਨਹੀਂ ਹੈਗਾ ਕੋਈ ਵੀ ਕੋਸਟ ਨਹੀਂ ਹੈਗੀ ਸਾਲ ਦੀ, ਨਾ ਉਹ ਆ ਕੋਈ।
ਕਿਹੜਾ, ਜਿਹੜਾ ਉਹ ਕਾਲਜ ਕੋਲੋਂ ਆ?
ਹਾਂ। ਛੁੱਟੀ ਲੱਤਾ। ਚਲਿਏ।
ਚੱਲ। ਆਹ ਅੰਬ ਨੰਬੀਆਂ ਲੱਗੀਆਂ ਹੋਈਆਂ ਸਾਲੀਆਂ। ਦੇਖ ਲੈ।
ਹਾਂ ਲੈ। ਲਓ ਜੀ, ਦੱਲੀ ਰੇਹ ਲੈ ਕੇ ਆਇਆ। ਦੱਲੀ ਆ ਜਾ ਹੁਣ। ਉਹ ਆ ਜਾ, ਥੱਲੇ ਉਤਰਿਆ। ਆ ਜਾ, ਕਿਆ ਕਿਆ ਲੈ ਆਇਆ? ਹਾਂ, ਸਲਫਰ ਲੈ ਆਇਆ ਭਾਈ, ਸਲਫਰ।
ਕਿੰਨੇ ਕਿਲੋ ਵਾਲਾ?
5 ਕਿਲੋ ਵਾਲਾ।
5 ਕਿ 7?
10 ਹੋਣਾ, 10।
ਨਹੀਂ,
10 ਆ।
10 ਆ। 10 ਕਿਲੋ ਦਾ ਪੈਕਟ।
ਹਾਂ। ਇਹ ਨਾ ਹੁਣ ਤੂੰ ਪੁੱਛ ਦੱਲੀ ਨੂੰ ਕਿੰਨੇ ਦਾ।
ਉਹਦੇ ਬਾਅਦ ਪਰਚੀ ਪਤਾ ਲੱਗੂਗਾ।
ਮਨਸੂਬੇ ਤੇ ਲਿਆ? ਐ ਥੈਲੇ ਚ ਗਿਆ ਇਹ?
ਬਾਕੀ ਖਜ਼ਾਨਾ।
ਹੈਂ?
ਦਾਣੇਦਾਰ ਆ ਇਹ, ਦੂਆ ਇਹ।
33 ਗਿਆ।
ਸਮਝ ਬਸ 33 ਸੈਂਟਾਂ ਦਾ।
ਜਿੰਕ। ਆ ਤੇਰੇ ਆ ਕੋਟ ਬੈਲਟ ਜੇ ਬੋਲਦਾ ਇਹ।
ਦਾਣੇ ਵਾਲਾ ਇਹ।
ਹਾਂ।
10 ਕਿਲੋ ਦਾ।
ਦਾਣੇ ਵਾਲਾ ਸਸਤਾ ਹੁੰਦਾ। ਤਾਂ ਹੀ ਕੋਟ ਬੈਲਟ ਚ ਬੋਲਦਾ ਦੱਲੀ। ਹੁਣ ਧੁਆ ਲੈ ਇਹਨੂੰ, ਹੁਣ ਤਾਂ ਨਿਬੜ ਗਿਆ।
ਕੱਲ ਤੋਂ ਆ ਗਿਆ।
ਹਾਂ, ਹੁਣ ਤਾਂ ਨਿਬੜ ਗਿਆ, ਹੁਣ ਤਾਂ ਧੁਆ ਲਾ ਟਰੈਕਟਰ।
ਮੈਂ ਕਿਹਾ ਜਲਦੀ ਜਾਂਦੇ ਹੁਣ ਬਾਬਾ ਜਾਂ ਦੋ ਤਿੰਨ ਦਿਨ।
ਆਹ ਕਿਆ ਲੋੜ ਆ, ਫੇਰ ਲਿਬੜ ਜਾਣਾ ਗਾ।
ਲੈ।
ਆਪ ਦੇਖ ਲੈ, ਆਪ ਦਿਖ ਰਿਹਾ, ਆਪ ਦੇਖ ਲੈ।
ਉਹ ਯਾਰ ਨਿਬੜ ਗਿਆ, ਧੋ ਕੇ ਖੜਾਉਣਾ ਹੀ ਆ।
ਧਵਾਉਣ ਨੂੰ ਕਹਿੰਦਾ, ਧਵਾਉਣ ਨੂੰ ਨਹੀਂ ਮੰਨਦਾ।
ਹੋਰ ਕਿਆ, ਧੋਣਾ ਤਾਂ ਫੇਰ ਹੈਗਾ ਹੀ ਆ ਹੁਣ। ਲੰਘਣ ਨਾ ਦੇਈਂ ਕਿਸੇ ਨੂੰ, ਤੂੰ ਦੇਖ ਲੈ।
ਹੈਂ? ਇਹ ਨਹੀਂ ਕਿਸੇ ਨੂੰ ਲੰਘਣ ਦਿੰਦਾ। ਚੱਲ, 10 ਥੈਲੇ ਲਿਆਇਆ, ਥੋੜੀ ਚੱਕ ਕੇ ਲਿਆਇਆ ਅੱਜ ਤਾਂ।
ਨਹੀਂ ਚੱਕਦਾ ਫਿਰ ਪਤਾ ਵੀ ਅੰਦਰ ਰੱਖਣੇ ਪੈਣੇ।
ਤਾਜ਼ਾ ਤਾਜ਼ਾ।
ਫੇਰ ਦੇਖ ਲਾ।
ਨਾ, ਨਾਲੇ ਲਿਆਉਂਦਾ ਵੀ ਤਾਜ਼ਾ ਤਾਜ਼ਾ ਨਵਾਂ।
ਨਮੂਨੇ ਫੇਲ ਹੋ ਜਾਂਦੇ, ਪਤਾ ਕੁਝ ਨਹੀਂ ਸਰਕਾਰ ਦਾ। ਡਾਇਮੰਡ ਕਿਤੇ ਯੂਰੀਆ ਦੇ ਵੀ ਹੋ ਜਾਣ।
ਨਾ, ਨਵਾਂ ਨਵਾਂ ਲਿਆ ਕੇ ਪਾਉਂਦਾ ਇਹ। ਕਹਿੰਦਾ ਪੁਰਾਣਾ ਨਹੀਂ ਕਰਨਾ ਹੈਗਾ।
ਖਬਰ ਲੱਗੇ ਕਿਤੇ ਵੀ ਯੂਰੀਆ ਦੇ ਵੀ ਨਮੂਨੇ ਫੇਲ।
ਨਵਾਂ ਯੂਰੀਆ ਤਾਜ਼ਾ ਆਉਂਦੀ ਸਾਰ ਸਿੱਧਾ ਫੈਕਟਰੀ ਦੇ ਖੇਤ ਦੇ ਵਿੱਚ।
ਚਾਹੀਦਾ ਹੀ ਤਾਜ਼ਾ।
ਤਾਜ਼ਾ ਅਸਰ ਕੰਮ ਵੱਧ ਕਰਦਾ। ਇਹ ਨਹੀਂ ਕਿਸੇ ਨੂੰ ਵੀ ਲੰਘਣ ਦਿੰਦਾ ਹੈਗਾ।
ਸਰਪੰਚ ਬਣਾ ਦੇਣਾ ਹੁਣ।
ਹਾਂ, ਬਣਾ ਦੇ, ਬਣਾ ਦੇ ਸਰਪੰਚ।
ਤੇਰੇ ਨਾਲ ਪੰਚ ਖੜਾ ਦੇਣਾ ਏ।
ਹਾਂ, ਨਾ ਕਿਸੇ ਨੂੰ ਸਮਝ ਆਉਣਾ, ਨਾ ਕੁਛ ਵੀ ਕਿਆ ਕਹਿ ਗਿਆ ਹੈ।
ਜਿੱਥੇ ਰੌਲਾ ਪੈ ਗਿਆ, ਇਹਨੂੰ ਮੂਹਰੇ ਕਰਤਾ। ਓ ਦੱਲੀ। ਆ ਜਾ ਹੁਣ ਦੱਲੀ। ਓ, ਆ ਕਹਿੰਦਾ ਮੈਂ ਨਾਲ ਪੰਚ ਖੜਾਉਣਾ ਤੈਨੂੰ।
ਪੰਚ ਕਾਹਦੇ, ਸਰਪੰਚ ਹੀ ਬਣਾ ਦੇਣਾ ਦੱਲੀ ਅਸੀਂ।
ਇੱਕ ਬੰਦਾ ਤਾਂ ਚਾਹੀਦਾ।
ਆਲੇ ਬੰਨੇ ਹੱਥ।
ਹਾਂ।
ਚਾਹ ਹੀ ਪੀਣੇ ਪੀਣ ਦੇਣੀ ਹੈਗੀ।
ਹਾਂ।
ਹਾਂ, ਮੈਂ ਕੰਮ ਕਰਦਾ ਹੈਗਾ।
ਚੱਲੀ ਦੱਲੀ ਫੇਰ ਨੂੰ ਅੱਜ ਆਪਾਂ ਨੇ ਜਾਣਾ ਜੇ ਸਰਪੰਚ ਬਣ ਗਏ। ਇਹਨੂੰ ਕਿਹੜੇ ਟਿਕਣ ਦੇਣਾ ਵਿਚਾਰੇ ਨੂੰ?
ਲੈ।
ਮੈਂ ਤਾਂ ਇੱਕ ਹੀ ਚੰਗਾ, ਮੈਂ ਸਾਰਾ ਕੁਝ ਘੁੰਮ ਕੇ ਦੇਖ ਲਿਆ।
10 ਜਣੇ ਨੇ ਆ ਕੇ, ਗੱਲ ਸੁਣ, 10 ਜਣੇ ਨੇ ਆਉਣਾ, ਦੱਲੀ ਫੇਰ ਚਾਹ ਬਣਾ ਲਾ ਲਿਆ, ਜਿਹੜੀਆਂ ਪਿੰਨੀਆਂ ਪੁੰਨੀਆਂ ਬਣਾਈਆਂ ਨੇ।
ਨਹੀਂ,
ਮੈਂ ਰੋਟੀ ਲਵਾਈ ਦੇਖਿਆ ਵਾ ਨਾ।
ਉਹ ਨਹੀਂ ਦੱਲੀ, ਕੁੜਤਾ ਪਜਾਮਾ ਪਾਇਆ ਆਪਣਾ, ਟੌਰ
ਬਣਾਈਆਂ ਹੁੰਦੀਆਂ।
ਉਹ ਬਾਤ ਦਾ ਕੰਮ ਨਹੀਂ ਹੈਗਾ।
ਪੰਚ ਜੀ, ਪੰਚ ਜੀ ਹੋਈ ਜਾਣੀ।
ਜਿਹੜੀਆਂ ਪਿੰਨੀਆਂ
ਪੰਚ ਕਾਹਤੋਂ, ਸਰਪੰਚ ਬਣਾਉਣਾ ਯਾਰ, ਪਰ ਪੰਗਾ ਹੋਰ ਹੋ ਜਾਣਾ, ਜੇ ਲੇਡੀਜ਼ ਆ ਗਈ ਫਿਰ ਕਿਆ ਕਰੂੰਗੇ?
ਲੇਡੀ ਦੇ ਕੱਪੜੇ ਪਵਾ ਦੇਣੇ।
ਐਮਰਜੈਂਸੀ ਵਿਆਹ ਕਰਨਾ ਪੈਣਾ।
ਕੱਪੜੇ ਪਵਾ ਦੇਣੇ ਲੇਡੀਜ਼।
ਐਮਰਜੈਂਸੀ ਵਿਆਹ ਕਰਨਾ ਪੈਣਾ।
ਹਾਂ।
ਨਾ ਨਾ, ਫੇਰ ਐਮਰਜੈਂਸੀ ਵਿਆਹ ਕਰਨਾ ਪੈਣਾ।
ਹੋਰ ਕੀ ਆ, ਲੇਡੀਜ਼ ਬਣਾ ਦੇਣੀ, ਲੇਡੀਜ਼ ਵਾਲੇ ਕੱਪੜੇ ਪਾ ਦੇਣੇ ਅਸੀਂ।
ਹਾਂ।
ਹੈ ਦੱਲੀ?
ਹਾਂ।
ਓ ਦੱਲੀ।
ਚੱਲ ਠੀਕ ਆ ਫਿਰ।
ਪਿੰਨੀਆਂ ਪੁੰਨੀਆਂ ਜਿਹੜੀਆਂ ਸਿਆਲ ਚ ਉਹ ਨਹੀਂ ਬਚਣੀਆਂ, ਇਹ ਦੇਖ ਲਈ।
ਠੰਡੇ ਪਏ ਹੈਗੇ ਉਹ।
ਹਾਂ, ਅਗਲੇ ਨੇ ਆ ਕੇ ਕਹਿਣਾ, "ਦੱਲੀ ਬਣਾ ਲੈ ਚਾਹ 10 ਬੰਦੇ।"
ਕੋਈ ਗੱਲ ਨਹੀਂ, ਮੈਂ ਸਾਡੇ ਤੇ ਝੋਟੀ ਮਾਰਨੇ ਵਾਲੀ, ਮੈਂ ਇਹਦੇ ਪੀ ਲਓ ਜੀ।
ਦੱਲੀ ਗੁੱਸਾ ਨਹੀਂ ਕਰਦਾ, ਇਹ ਗੱਲ ਛੱਡ ਦੇ, ਦੱਲੀ ਆ ਇਹ।
ਠੰਡਾ ਨਹੀਂ ਮਿਲਣਾ ਹੈਗਾ।
ਹਾਂ।
ਕਿ ਮੇਰੇ ਕੋਲ ਠੰਡੇ ਪਏ ਆ, ਦੱਸ ਦੇ।
ਤੂੜੀ ਵਾਲੇ ਅੰਦਰ।
ਮੈਂ ਕਾਹਨੂੰ ਬੋਲਣਾ?
ਹਾਂ, ਕਾਹਨੂੰ ਬੋਲਣਾ?
ਜੇ ਸਰਪੰਚ ਆ ਗਈ ਫਿਰ ਤਾਂ ਪੇਟੀਆਂ ਨਿਕਲਣੀ ਫਿਰ।
ਇਹ ਨਹੀਂ ਆ ਜਾ ਫਿਰ।
ਨਹੀਂ ਯਾਰ, ਕੁਛ ਵੀ ਹੋਵੇ, ਦੱਲੀ ਸਰਪੰਚ ਬਣਾਉਣਾ।
ਨਹੀਂ ਬਾਈ, ਅੱਗੇ ਚੰਗਾ।
ਹਾਂ ਤੇ ਮੰਨਦਾ ਨਹੀਂ।
ਐ ਆ ਵੀ ਸੇਵਾ ਬਥੇਰੀ ਕਰਦਾ।
ਹੁਣ ਅਗਲੇ ਮਹੀਨੇ ਹੋ ਜਾਣੀ ਮਤਲਬ।
ਹੋ ਜਾਣੀ ਅਗਲੇ ਮਹੀਨੇ। ਚੱਲ ਠੀਕ ਆ ਦੱਲੀ ਫਿਰ, ਨਹੀਂ ਮੰਨਣਾ ਤੇਰੀ ਚੋਇਸ ਆ, ਜਾ ਖੜਾ ਆ ਟਰੈਕਟਰ ਜਾ। ਆ ਜਾ ਫਿਰ ਮੁੜ ਕੇ। ਜਾ ਖੜਾ ਆ ਟਰੈਕਟਰ।
ਉੱਥੇ ਕਿਆ ਭਈਆਂ ਦਾ ਬਾਲਣ ਤਾਰਦਾ ਤਾ?
ਚੱਲ ਠੀਕ ਆ। ਚੰਗਾ ਦੱਲੀ ਫਿਰ, ਓਕੇ ਬਾਏ।
ਬਾਲਣ ਹੀ ਕਰਨਾ ਪੈਂਦਾ।
ਮਿੱਠੂ, ਕਿਆ ਦੇਖਣ ਲੱਗਿਆ ਭੋਲੂ ਬਾਈ?
ਚਲਾਉਣੇ ਪੈਣਾ ਏਸੀ ਹੁਣ, ਹੈਂ? ਝੂਟਾ ਦੇਖਦਾ।
ਝੂਟਾ ਦੇਖਦਾ।
ਜੀਰੀ ਵਿੱਚ ਕਿੱਦਾਂ?
ਹੁਣ ਤਾਂ ਲੰਘ ਗਏ 2 ਮਹੀਨੇ, ਪਰਸੋਂ ਨੂੰ ਬਿੱਲ ਆ ਜਾਣੇ, ਕੱਲ੍ਹ ਨੂੰ ਪਰਸੋਂ ਨੂੰ।
29 ਤਰੀਕ ਨੂੰ।
29 ਨੂੰ ਆਏ।
ਹੁਣ ਭਗਵੰਤ ਮਾਨ ਨੂੰ ਦੇਖਦਾ ਵੀ ਕਦੇ ਘੱਟ ਹੋਏ ਜਾਵੇ, ਹੁਣ 600 ਥੋੜੀ ਆ।
ਸਿਰਫ।
ਕਿਆ?
600 ਹੋਈ ਆ।
ਨਾ ਨਾ, 600 ਵੀ ਨਹੀਂ ਹੋਈ ਹੈਗੀ।
ਯੂਨਿਟ ਤਾਂ 900 ਹੋ ਗਈ ਹੋਣੀ ਆ।
ਨਾ ਨਾ।
900।
450 ਮਸਾਂ ਹੋਈ ਆ।
ਆਹੋ, 450 ਲਾ ਲਾ।
600 ਕਿਤੇ ਉਹੀ ਹੋ ਜੂ। ਇਹ ਕਰ ਤੂੰ ਭੋਲੂ ਨਾਲ।
ਨਹੀਂ, ਨਹੀਂ, ਨਹੀਂ।
ਲੈ, ਇਹ ਜ਼ਰੂਰੀ ਬਿੱਲ ਦੇਣਾ?
ਲੋੜ ਹੀ ਨਹੀਂ ਹੈਗੀ। ਤੇ ਫਾਇਦਾ ਕਿਆ ਹੋਇਆ ਭਗਵੰਤ ਮਾਨ ਦਾ ਕਿ ਹਾਂ। ਬਿੱਲ ਦੇਣਾ ਪੈ ਗਿਆ।
ਸਭ ਐਂ ਵੀ ਉਹ ਸਰਕਾਰ ਵਧੀਆ ਐ, ਤਾਂ ਨਹੀਂ ਵੀ ਸਰਕਾਰ ਵਧੀਆ ਹੈ।
ਸਰਕਾਰ ਨਹੀਂ ਵਧੀਆ ਤੇ ਤੇਰੇ ਹੱਥ ਆ। ਹੁਣ ਜੇ ਤੂੰ ਸਾਰੀ ਦਿਹਾੜੀ ਫੂਕੂਗਾ ਯੂਨਿਟਾਂ, ਫਿਰ ਤਾਂ ਆਉਣਾ ਹੀ ਆ।
ਠੀਕ ਆ, ਵਧੀਆ।
ਉਹ ਹੁਣ ਜੇ ਤੂੰ ਬੱਚੇ
ਆਏ ਗਏ ਤੇ ਸਰ ਜਾਂਦਾ।
ਹਾਂ, ਆਏ ਗਏ ਤੇ ਲਾ ਹੋ ਜਾਂਦਾ ਕਿਤੇ ਐਂ ਆ।
ਬਹੁਤਾ ਆਪਣਾ ਨਾਂ ਲਾ ਭਾਈ।
ਹੋਰ ਫਿਰ?
ਵਧੀਆ, ਤੂੰ ਸੁਣਾ।
ਬਸ ਮੈਂ ਤਾਂ ਭੋਲੂ ਨੂੰ ਦੇਖਦਾ ਤਾ, ਮੈਂ ਖਾਨੇ 'ਚ ਇਹ ਯੂਨਿਟਾਂ ਤਾਂ ਦੇਖਦਾ ਰਹਿੰਦਾ ਰੋਜ਼ ਦੀ, ਦੂਏ ਤੀਏ ਦਿਨ ਇਹਨੂੰ ਚੈੱਕ ਕਰਨੀ ਆ।
ਵੀ ਹੜੰਬਾ ਚੱਲਦਾ ਏ।
ਉਹ ਇਹ ਚੈੱਕ ਕਰਦਾ ਰਹਿੰਦਾ ਵੀ 600 ਟੱਪਣ ਨਹੀਂ ਦੇਣੀ ਆ, ਪਰ ਇਹ ਮੀਟਰ ਦੇ ਕੋਲੇ ਬੈਠਾ ਜਦੇ ਸੋ ਚੱਕ ਦੇ ਕਰਨੀ।
ਉਹ ਤਾਂ ਵਿੱਚੇ ਚੱਕ ਦੇ।
ਅੰਦਰ ਸੱਚੇ ਚੱਕ ਦੇਣੀ ਵੀ ਭਾਈ 600 ਹੋਊਗੀ।
ਪੱਖੀ ਲੈ ਲਓ ਹੁਣ। ਪੱਖੀ ਚੱਲੀ ਜਾਓ ਆਪਣੀ।
ਜਾਂ 600 ਦੇ ਨੇੜੇ ਗਈ ਜਦੇ ਸੋ ਚੱਕ ਦੇਣੀ ਕਾ।
ਚੱਕ ਦੇਣੀ ਪਹਿਲਾਂ ਹੀ।
ਆਹੋ।
ਹਾਂ, ਪੱਖੀ ਚੱਲੋ।
550 ਤੇ ਬਸ।
ਨਹੀਂ, ਉਹ 400 ਪਰ ਗ੍ਰੀਨ ਸਿਗਨਲ ਆ, 500 ਪਰ ਥੋੜਾ ਜਿਹਾ ਰੈੱਡ ਹੋ ਜਾਣਾ, ਯੈਲੋ ਹੋ ਜਾਣਾ ਵੀ ਭਾਈ ਹੁਣ ਪੱਖੀ ਨੇੜੇ ਕਰ ਲਓ।
550 ਖਤਮ।
550 ਖਤਮ ਆ।
50 ਸਰਕਾਰ ਨੂੰ ਛੱਡੀ।
ਫਾਇਦਾ ਤਾਂ ਬਹੁਤ ਹੈ।
ਨਹੀਂ, ਆਪਣਾ ਸਮਝ ਕੇ ਚੱਲੋ ਫਿਰ ਤਾਂ, ਜੇ ਬਚਾਉਣਾ ਬਿੱਲ ਫਿਰ ਤਾਂ ਠੀਕ ਆ ਭਾਈ, ਪੱਖੀ ਉਹ ਚਲਾਉਣੀ ਚੰਗੀ 15 ਦਿਨ।
ਨਹੀਂ ਫਿਰ 3600 ਰੁਪਏ ਬਿੱਲ ਸਿੱਧਾ।
ਬਹੁਤ 600 ਲੋਕਾਂ ਦਾ ਫਾਇਦਾ ਇਹਦੇ ਵਿੱਚ, ਮਤਲਬ ਜਿਹੜਾ ਇਹਨੇ ਮਾਫ ਕਰਤੇ ਹੈ।
ਉਹ ਤਾਂ ਚੱਲ ਹੈਗਾ, ਬਾਕੀ ਹੁਣ ਤੇਰੇ ਹੱਥ ਆ ਚਲਾਉਣਾ ਤਾਂ।
ਆਹੋ, ਇਹ ਤਾਂ ਹੈ, ਜੇ ਬਿਨਾਂ ਮਤਲਬ ਦੇ ਵੀ ਨਹੀਂ ਠੀਕ ਹੈਗਾ।
ਹੋਰ ਕਿਆ। ਨਾ, ਬੇਫਜ਼ੂਲ ਵੀ ਨਾ ਵਰਤੋ ਯਾਰ।
ਬਿਜਲੀ ਯਾਰ, ਪਾਣੀ ਦਾ ਹਿਸਾਬ ਨਾਲ ਵਰਤੋ।
ਬਿਜਲੀ ਦਾ ਫੇਰ ਵੀ ਬਣ ਜੂ, ਪਾਣੀ ਨਹੀਂ ਬਣਨਾ ਹੈਗਾ।
ਉਹੀ ਗੱਲ ਹੈ।
ਪਾਣੀ ਸਭ ਤੋਂ ਸੇਫ ਚੀਜ਼ ਆ।
ਬਿੱਲ ਦੇ ਕੇ ਵੀ ਸਰ ਜਾਣਾ ਤੇਰਾ।
ਬਿੱਲ ਦੇ ਕੇ ਵੀ ਸਰ ਜੂ।
ਦੰਦੇ ਉਹਦੇ ਬਿੱਲ।
ਪਾਣੀ ਦਾ ਨਹੀਂ ਸਰਨਾ ਹੈਗਾ।
ਬਿੱਲ ਪਹਿਲਾਂ ਦੰਦੇ ਉਹਦੇ।
ਪਾਣੀ ਸਭ ਤੋਂ ਵਧੀਆ ਚੀਜ਼ ਆ।
ਬਿੱਲ ਤਾਂ ਯਾਰ ਯੂਨਿਟ ਘੱਟ ਕਰ ਦਿਓ ਮੇਰੇ ਹਿਸਾਬ ਨਾਲ। ਸਭ ਨੂੰ ਬਿੱਲ।
ਚਲੋ ਠੀਕ ਆ ਜੀ ਫਿਰ। ਉਹ ਭੋਲੂ ਮੀਟਰ ਦੇ ਪਾਸੇ ਰਹੀਂ, ਡਰਨਾ ਕੋਈ ਗੱਲ ਨਹੀਂ। ਆ ਜਾਣਾ 2-4 ਦਿਨ ਚ ਬਿੱਲ, ਪਰ ਇੰਨਾ ਨਹੀਂ ਆਉਂਦਾ ਹੈਗਾ।
ਜਿਹੜਾ ਆ ਗਿਆ, ਆ ਗਿਆ।
ਹਾਂ, ਨਹੀਂ, ਮੈਂ ਇਹ ਦੇਖਦਾ ਕੱਦਾ ਖੜਾ, ਮੈਂ ਵੀ ਦੇਖਾਂ ਵੀ ਕਿਆ ਦੇਖਦਾ ਇਹ। ਕਹਿੰਦਾ ਮੈਂ ਤਾਂ ਦੇਖਦਾ ਰਹਿੰਦਾ, ਕਹਿੰਦਾ ਯੂਨਿਟਾਂ ਨੂੰ ਵੀ ਕਿੰਨੀਆਂ ਕੁ ਹੋ ਗਈਆਂ।
9 ਰੁਪਏ ਯੂਨਿਟ ਦੀ, ਹੁਣ ਤਾਂ 6 ਰਹਿ ਗਈ।
ਹਾਂ, ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਆ। ਸਤਿ ਸ੍ਰੀ ਅਕਾਲ ਜੀ।